ਵਿੱਚ ਬਹੁਤ ਕੁਝ ਅਜਿਹਾ ਜਿਨ੍ਹਾਂ ਉੱਤੇ ਪ੍ਰਦੇਸ਼ਾਂ ਦੇ ਵਿੱਚ ਖਾਸ ਤੌਰ ਤੇ ਜ਼ਿਆਦਾ ਚਰਚਾ ਛਿੜ ਗਈ ਹੈ। ਆਪਾਂ ਅਕਸਰ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਕਿ ਜੇਕਰ ਮੀਂਹ ਪੰਜਾਬ ਦੇ ਵਿੱਚ ਪੈਂਦਾ ਤੇ ਛਤਰੀਆਂ ਨਿਊਜ਼ੀਲੈਂਡ 'ਚ ਖੁੱਲ੍ਹ ਜਾਂਦੀਆਂ। ਇਸੇ ਤਰ੍ਹਾਂ ਵੱਖ-ਵੱਖ ਮੁਲਕਾਂ ਦੇ ਵਿੱਚ ਜਿੱਥੇ ਕਿਤੇ ਪੰਜਾਬੀ ਵਸੇ ਹੋਏ ਨੇ, ਉਹਨਾਂ ਸਾਰਿਆਂ ਦਾ ਧਿਆਨ ਇਸ ਗੱਲ ਦੇ ਉੱਤੇ ਪੂਰੀ ਪਰਪੱਕਤਾ ਨਾਲ ਸੀ ਕਿ ਆਖਰਕਾਰ ਜਿਹੜੀ ਨਵੀਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੀ ਇਲੈਕਸ਼ਨ ਹੋਣੀ ਹੈ, ਉਸ ਦੇ ਨਤੀਜੇ ਪੰਜਾਬ ਦੇ ਅਤੇ ਦੇਸ਼ ਭਰ ਦੇ ਬਾਕੀ ਦੇ ਰਾਜਨੀਤਿਕ ਸਮੀਕਰਨਾਂ ਨੂੰ ਕਿਸ ਹੱਦ ਤੱਕ ਪ੍ਰਭਾਵਿਤ ਕਰ ਸਕਦੇ ਨੇ। ਉਸ ਤੋਂ ਪਹਿਲਾਂ ਮੈਂ ਯਾਦ ਕਰਾ ਦਿਆਂ ਕਿ ਫੇਸਬੁੱਕ ਪੇਜ ਲਾਈਵ ਦੇ ਨਾਲ ਨਾਲ ਤੁਸੀਂ ਸਾਨੂੰ ਰੇਡੀਓ ਦੇ ਉੱਤੇ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੁਣ ਰਹੇ ਹੋ। ਫਕਤਾਨੀ ਤੇ ਬੇ ਆਫ ਪਲੈਂਟੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ 1107 AM, Hastings Hawke's Bay ਇਲਾਕੇ ਦੇ ਵਿੱਚ 1530 AM, Auckland 88 FM ਤੇ ਹੈਮਿਲਟਨ ਦੇ ਵਿੱਚ 88.1 FM ਦੇ ਉੱਤੇ ਅਸੀਂ ਤੁਹਾਨੂੰ ਮੁਖਾਤਬ ਹਾਂ। ਮੇਰੇ ਨਾਲ ਅੱਜ ਸਾਡੇ ਬਹੁਤ ਪਿਆਰੇ ਮਿੱਤਰ ਅਤੇ ਚਿਰਾਂ ਤੋਂ ਪੰਜਾਬ ਦੀ ਰਾਜਨੀਤੀ ਨੂੰ ਬਹੁਤ ਬਰੀਕੀ ਨਾਲ ਦੇਖਣ ਵਾਲੇ ਰਾਜਨੀਤਿਕ ਵਿਸ਼ਲੇਸ਼ਕ ਸ਼੍ਰੀ Anil Rai ਸ਼ਾਮਲ ਹੋ ਰਹੇ ਨੇ। ਰਾਏ ਸਾਹਿਬ, ਜੀ ਆਇਆਂ ਨੂੰ, ਨਮਸਕਾਰ, ਆਦਾਬ ਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਭ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਐਂਡ ਸਲਾਮ, ਜਿਸ ਤਰ੍ਹਾਂ ਦੀ ਫਤਿਹ ਤੁਸੀਂ ਕਬੂਲ ਕਰੋ।
ਜਿਹੜਾ ਕੁੜਤਾ ਪਜਾਮਾ ਤੁਸੀਂ ਪਾਇਆ, ਹੁਣ ਇਹ ਤੋਂ ਮੈਂ ਇਹ ਅੰਦਾਜ਼ਾ ਲਾਵਾਂ ਵੀ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦਾ ਕਿਤੇ ਨਾ ਕਿਤੇ ਹੱਥ ਪੈ ਸਕਦਾ ਪੰਜਾਬ 'ਚ?
<laughs> ਚਲੋ, ਇਹ ਰਾਜਨੀਤਿਕ ਸਵਾਲ ਤੁਹਾਡਾ ਇਹ ਚੱਲਦਾ ਰਹਿੰਦਾ ਭਾਜੀ, ਇਹ ਤਾਂ ਸਮਾਂ ਹੀ ਦੱਸੂਗਾ ਵੀ ਕਿਹੜੀ ਧਿਰ ਬਾਜੀ ਮਾਰਦੀ ਹੈ।
ਹਾਂ ਹਾਂ ਜੀ
ਬਾਕੀ ਨੋ ਡਾਊਟ ਕਾਂਗਰਸ ਬਹੁਤ ਅੱਛਾ ਕਰ ਰਹੀ ਹੈ। ਸੋ ਕਾਂਗਰਸ ਦੇ ਚਾਂਸਿਸ ਪਹਿਲਾਂ ਨਾਲੋਂ ਜ਼ਿਆਦਾ ਬ੍ਰਾਈਟ ਆ, ਜੋ ਅੱਜ ਕੱਲ੍ਹ ਸਾਰੇ ਦੱਸ ਰਹੇ ਆ ਵਿਸ਼ਲੇਸ਼ਕ।
ਅੱਛਾ,
ਤੋਂ ਬਾਕੀ ਦੇਖਦੇ ਆ।
ਆਪਸੀ ਲੜਾਈ ਤੋਂ ਕਾਂਗਰਸ ਕਿੱਦਾਂ ਛੁਟਕਾਰਾ ਪਾਊਗੀ?
ਇਹ ਕਾਂਗਰਸ ਦਾ ਇੱਕ ਪੁਰਾਣਾ ਪਿਛੋਕੜ ਹੀ ਰਿਹਾ, ਇਹ ਕੋਈ ਕਾਂਗਰਸ ਦੇ ਲਈ ਕੋਈ ਨਵੀਂ ਖੇਡ ਨਹੀਂ ਆ। ਸੋ ਸਿਆਣੇ ਕਹਿੰਦੇ ਆ ਵੀ ਜਿਹੜੇ ਘਰ ਵਿੱਚ ਲੜਾਈ ਹੋਏ ਤੇ ਅਗਰ ਉਹਨੂੰ ਸਮੇਂ ਤੇ ਸਾਂਭ ਲਿਆ ਜਾਏ ਤਾਂ ਪਰਦਾ ਰਹਿ ਜਾਂਦਾ। ਸੋ ਅਗਰ ਸਮੇਂ ਤੇ ਸਾਂਭ ਲੈ ਲੈਣਗੇ ਤਾਂ ਢੱਕ ਲੈਣਗੇ ਤਾਂ ਥੋੜਾ ਬਚਾਅ ਹੋ ਜਾਊਗਾ, ਨਹੀਂ ਤਾਂ ਫਿਰ ਜਿਹੜਾ ਰਾਹ ਝਾੜੂ ਵਾਲਿਆਂ ਦਾ ਦਿੱਲੀ ਨੂੰ ਗਿਆ, ਉਹ ਕਾਂਗਰਸ ਦਾ ਤੇ ਬਾਕੀ ਪਾਰਟੀਆਂ ਦਾ ਵੀ ਚਲਾ ਜਾਊਗਾ।
ਇੱਕ ਪਾਸੇ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਕਹਿੰਦੇ ਸੀ ਖਾਨਦਾਨੀ ਬੰਦੇ ਹੁੰਦੇ ਆ ਤੇ ਹਰੀਸ਼ਾਹੀ ਵਾਲਾ ਪੈਨ ਉਹਨਾਂ ਨੇ ਵੀ ਆਪਣੀ ਸ਼ੇਰਵਾਨੀ ਨੂੰ ਲਾਇਆ ਹੁੰਦਾ। ਦੂਜੇ ਪਾਸੇ ਜਿਹੜਾ ਤੁਹਾਡੇ ਵਰਗਾ ਨੌਜਵਾਨ ਆ, ਜਿਹੜਾ ਕਹਿੰਦਾ ਵੀ ਹੁਣ ਮੈਂ ਪੱਗ ਤਾਂ ਬੰਨ੍ਹਣੀ ਸ਼ੁਰੂ ਕੀਤੀ ਵੀ ਪੰਜਾਬ ਦੇ ਵਿੱਚ ਜਿਹੜੇ ਰਵਾਇਤੀ ਮੁੱਖ ਮੰਤਰੀ ਆ, ਭਾਵੇਂ ਕੇਸ ਕੱਟੇ ਹੀ ਹੋਣ, ਇੱਕ ਤਾਂ ਉਹ ਜੱਟ ਸਿੱਖ ਮੁੱਖ ਮੰਤਰੀ ਹੋਣਾ ਜ਼ਰੂਰੀ ਆ, ਦੂਜਾ ਇਹ ਵੀ ਮੈਂ ਪੱਗ ਬੰਨ੍ਹਣੀ ਸ਼ੁਰੂ ਕਰਤੀ ਜਿਵੇਂ ਕਿਸੇ ਟਾਈਮ ਭਗਵੰਤ ਮਾਨ ਨੇ ਬੰਨ੍ਹਣੀ ਸ਼ੁਰੂ ਕੀਤੀ ਸੀ।
ਜੀ।
ਦੋਨਾਂ ਚੋਂ ਕਿਹਨੂੰ ਸੀਐਮ ਦਾ ਚਿਹਰਾ ਦੇਖਦੇ ਆ?
ਨੋ ਡਾਊਟ ਜੀ, ਪੰਜਾਬ ਸਿੱਖ ਡੋਮੀਨੇਟ ਸਟੇਟ ਜ਼ਰੂਰ ਹੈਗੀ ਆ ਤੇ ਹਮੇਸ਼ਾ ਜੋ ਇਤਿਹਾਸ ਕਹਿੰਦਾ ਆ ਕਿ ਮੈਜੋਰਿਟੀ ਆਫ ਦਾ ਆਪਣੇ ਸੀਐਮ ਜਿਹੜੇ ਸਿੱਖ ਫੇਸ ਹੀ ਰਹੇ ਆ, ਤਾਂ ਫਿਰ ਉਹੀ ਦੋਨਾਂ ਵਿੱਚ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਉਹੀ ਸੇਮ ਚੀਜ਼ ਆ ਜਾਂਦੀ ਆ। ਸੋ let's see, Sardar Pratap Singh Bajwa ਹੋਣਾ ਕੋਲ ਬਹੁਤ ਲੰਬਾ ਚੌੜਾ ਤਜਰਬਾ ਔਰ ਬਹੁਤ ਇੱਕ ਵਿਸ਼ਾਲ ਉਹਨਾਂ ਦਾ ਵਿਜ਼ਨ ਆ, ਔਰ ਦੂਸਰੇ ਪਾਸੇ ਸਰਦਾਰ ਵੜਿੰਗ ਸਾਹਿਬ, ਉਹ ਇੱਕ ਬਹੁਤ ਹੀ ਜ਼ਿਆਦਾ ਵਿਸ਼ਾਲ ਏਰੀਏ 'ਚ ਵਿਚ ਰਿਹਾ ਔਰ ਸਟੂਡੈਂਟ ਪੋਲਿਟਿਕਸ ਤੋਂ ਰਿਹਾ ਔਰ ਆਪਣੇ ਯੂਥ ਦੇ ਇੰਡੀਆ ਦੇ ਇੰਚਾਰਜ ਰਹੇ ਆ।
ਤੇ ਸਟੂਡੈਂਟ ਪੋਲਿਟਿਕਸ ਚੋਂ ਨਿਕਲਿਆ,
ਉਹਨਾਂ ਦਾ ਹਰ ਉਹਨਾਂ ਨੇ ਵਾਤਾਵਰਨ, ਹਰ ਤਰ੍ਹਾਂ ਦੇ ਲਹਿਜੇ ਦੇ ਬੰਦੇ ਨੂੰ ਉਹਨਾਂ ਨੇ ਹੈਂਡਲ ਕੀਤਾ ਹੋਇਆ, ਤਾਂ ਉਹ ਫਿਜ਼ਾਵਾਂ 'ਚ ਵਿਚਰ ਰਹੇ ਆ।
ਤੇ ਰਾਜੀਵ ਗਾਂਧੀ ਤੋਂ ਬਾਅਦ ਉਹਨਾਂ ਦੇ ਔਲਾਦ ਦੇ ਵੀ ਲੱਗ ਗਿਆ।
ਜੀ, ਨੋ ਡਾਊਟ ਉਹ ਲੱਗੇ ਨੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਲੱਗੇ ਨੇ ਔਰ ਅਸੀਂ ਚਾਹੁੰਦੇ ਆ ਮਾਝੇ ਜੋ ਸਾਡਾ ਪਰਸਨਲੀ ਅਸੀਂ ਖੁਦ ਚਾਹੁੰਦੇ ਹਾਂ ਕਿ ਬਾਜਵਾ ਸਾਹਿਬ ਨੂੰ ਵੀ ਮੌਕਾ ਮਿਲੇ ਔਰ ਸਾਡੇ ਏਰੀਆ ਦਾ ਵੀ ਕੋਈ ਨਾ ਕੋਈ ਸੁਧਾਰ ਹੋਵੇ।
ਤੁਹਾਨੂੰ ਚੇਤਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਪਿੰਡ ਪੈਂਦਾ ਜਾਂ ਕਸਬਾ ਪੈਂਦਾ ਮੁਕੇਰੀਆਂ, ਉੱਥੋਂ ਦੇ ਬਹੁਤ ਦਿੱਗਜ ਲੀਡਰ ਹੋਏ ਆ ਡਾਕਟਰ ਕੇਵਲ ਕ੍ਰਿਸ਼ਨ।
ਜੀ।
ਇੱਕ ਸਮਾਂ ਇਦਾਂ ਦਾ ਆਇਆ ਜਿੱਥੇ ਚਰਚਾ ਚੱਲ ਪਈ ਵੀ ਸ਼ਾਇਦ ਇਹਨਾਂ ਦਾ ਵੀ ਮੁੱਖ ਮੰਤਰੀ ਦਾ ਗੁਣਾ ਪੈ ਜਾਏ, ਪਰ ਪਿਆ ਨਹੀਂ। ਜਿਹੜੀ ਤੁਸੀਂ ਆਪ ਗੱਲ ਮੈਂਸ਼ਨ ਕੀਤੀ ਵੀ ਉਹਦੇ ਵਿੱਚ ਬਹੁਤ ਸਮਾਂ ਪਹਿਲਾਂ ਕਾਂਗਰਸ ਦੇ ਅੰਦਰੋਂ ਵੀ ਸ਼ਮਸ਼ੇਰ ਸਿੰਘ ਦੂਲੋ ਨੇ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਸ਼ਬਦੀ ਜੰਗ ਇਸ ਮਾਮਲੇ 'ਚ ਬਹੁਤ ਤੇਜ਼ ਰੱਖੀ ਕਿ ਦਲਿਤ ਮੁੱਖ ਮੰਤਰੀ ਕਿਉਂ ਨਹੀਂ। ਉਸ ਤੋਂ ਬਾਅਦ ਫਿਰ ਚੰਨੀ ਹੁਣਾਂ ਦੇ ਨਾਮ ਤੇ ਗੁਣਾ ਪੈ ਗਿਆ।
ਜੀ, ਉਹ ਗੁਣਾ ਪੈ ਗਿਆ ਔਰ ਉਹ ਜਿਸ ਤਰ੍ਹਾਂ ਪਿਆ ਉਹ ਸਾਰਿਆਂ ਦੇ ਸਾਹਮਣੇ ਹੀ ਆ। ਤੇ ਚਲੋ ਲੌਂਗ ਟਰਮ ਉਹਨਾਂ ਨੂੰ ਵੀ ਮੌਕਾ ਨਹੀਂ ਮਿਲਿਆ, ਪਰ ਚਲੋ ਜਿੰਨਾ ਉਹਨਾਂ ਨੇ ਕੀਤਾ ਪਬਲਿਕ ਦੇ ਸਾਹਮਣੇ ਆ। Let's
ਤੁਹਾਨੂੰ ਪਤਾ ਹੁਣ ਵੀ ਇੱਕ ਵਰਗ ਜਿਹੜਾ ਉਹ ਚੰਨੀ ਦੇ ਹੱਕ 'ਚ ਹਾਅ ਦਾ ਨਾਅਰਾ ਮਾਰ ਰਿਹਾ।
ਜੀ, ਉਹ ਚੱਲ ਰਿਹਾ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ ਔਰ ਤੁਸੀਂ ਪੋਸਟ ਅਗਰ ਕੰਪੈਰੀਜ਼ਨ ਕਰਨਾ ਹੋਏ ਤਾਂ ਉਹਨਾਂ ਦੇ ਲਾਈਕਸ ਬਾਕੀਆਂ ਨਾਲੋਂ ਹਾਲੇ ਵੀ ਜ਼ਿਆਦਾ ਨੇ।
ਕੋਈ ਸ਼ੱਕ ਨਹੀਂ।
ਉਹ I don't know ਕਿ ਕਿਹੜੇ ਕਰ ਰਿਹਾ, ਬਟ ਸਟਿਲ ਜੋ ਹੈ ਉਹਨਾਂ ਦੇ ਹਾਲੇ ਵੀ ਲੋਕ ਉਹਨਾਂ ਨੂੰ ਪਸੰਦ ਕਰਦੇ ਆ ਦੇਖਣਾ ਜਾਂ ਸੁਣਨਾ।
ਜਿੰਨੀ ਦਿਲਚਸਪ ਮੁਹਿੰਮ ਉਹਨਾਂ ਨੇ ਜਲੰਧਰ 'ਚ ਚਲਾਈ ਤੇ ਜਿੰਨੀ ਤਨਦੇਹੀ ਦੇ ਨਾਲ ਉਹਨਾਂ ਨੇ ਉਹ ਚੋਣ ਜਿੱਤੀ, ਖਾਸ ਤੌਰ ਤੇ ਦੁਆਬੇ ਦੇ ਵਿੱਚ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਸਭ ਤੋਂ ਵੱਧ ਸਾਡਾ ਜਿਹੜਾ ਦਲਿਤ ਵਰਗ ਆ, ਦਲਿਤ ਵੋਟਰ ਆ, ਉਹ ਵਸਦਾ ਆ।
ਜੀ।
ਔਰ ਉੱਦਾਂ ਵੀ ਸੋਸ਼ਲੀ ਇੰਪਾਵਰਮੈਂਟ, ਉਹਨਾਂ ਦੀ ਇਕਨੋਮਿਕਲੀ ਇੰਪਾਵਰਮੈਂਟ ਜੇ ਅਸੀਂ ਦੇਖਦੇ ਹਾਂ ਤਾਂ ਉਹ ਕਿਤੇ ਜ਼ਿਆਦਾ ਆ। ਉਹਨਾਂ ਹਾਲਾਤਾਂ 'ਚ ਹੋ ਸਕਦਾ ਕਿ ਚੰਨੀ ਹੁਣੀ ਵੀ ਰੇਸ ਦੇ ਵਿੱਚ ਹੋਣ।
ਔਰ ਉਹਨਾਂ ਨੇ ਮੌਜੂਦਾ ਸਰਕਾਰ ਦੇ ਬੰਦੇ ਨੂੰ ਹਰਾ ਕੇ ਜਿੱਤ ਹਾਸਲ ਕੀਤੀ।
ਐਗਜ਼ੈਕਟਲੀ।
ਜੀ, ਔਰ ਨਵੇਂ ਹਲਕੇ 'ਚ ਆ ਕੇ ਪੁਰਾਣੇ ਬੰਦੇ ਦੀ ਕਿਸੇ ਹੋਰ ਦੀ ਸੀਟ ਸੀਗੀ, ਉੱਥੇ ਆ ਕੇ ਜਿੱਤ ਹਾਸਲ ਕੀਤੀ। ਸੋ ਉਹਨਾਂ ਦਾ ਵੀ ਇੱਕ ਆਪਣੀ ਇੱਕ ਲੋਕਪ੍ਰਿਯਤਾ ਜੋ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਉਸ ਟਾਈਮ।
ਲੋਕਪ੍ਰਿਯਤਾ ਤੋਂ ਯਾਦ ਆਇਆ, ਇੱਕ ਬੀਬੀਸੀ ਜਿਹੜੀ ਦਾਅਵਾ ਕਰਦੀ ਰਹੀ ਕਿ ਦਲਿਤ ਕੀ ਬੇਟੀ ਭਾਰਤ ਕੀ ਪ੍ਰਧਾਨ ਮੰਤਰੀ ਕਿਉਂ ਨਹੀਂ ਬਣ ਸਕਦੀ, ਉਹ ਕਿੱਥੇ ਨੇ ਅੱਜਕੱਲ੍ਹ?
<laughs> ਦੇਖੋ ਜੀ, ਸਾਰਿਆਂ ਦਾ ਆਪੋ ਆਪਣਾ ਜੋੜ ਤੋੜ ਆ, ਉਹ ਵੀ ਆਪਣੀ ਜਗ੍ਹਾ ਲੱਗੇ ਪਏ ਆ। ਬਾਕੀ ਸਮਾਂ ਆਉਣ ਤੇ ਸਾਰਿਆਂ ਨੂੰ ਮੌਕਾ ਮਿਲੇਗਾ, ਜਿਹੜਾ ਬੰਦਾ ਲਾਈਨ 'ਚ ਲੱਗਿਆ ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਪਹੁੰਚੇਗਾ। ਪਰ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਕੋਈ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੋਏ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਅਸੀਂ ਜਿੱਥੇ ਬੈਠੀਏ ਪੰਜਾਬ ਦੀ ਵੈਲ ਬੀਇੰਗ ਲਈ ਕੰਮ ਕਰੀਏ, ਇੰਡੀਆ ਦੀ ਵੈਲ ਬੀਇੰਗ ਲਈ ਕੰਮ ਕਰੀਏ, ਕਿਉਂਕਿ ਸਰਕਾਰਾਂ ਦੇ ਔਰ ਲੀਡਰਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ। ਉਹ ਜਿਹੜੀ ਚੇਅਰ ਆ ਜਿਹੜੀ ਉਹ ਤੁਹਾਡੇ ਪਬਲਿਕ ਨੂੰ ਗਵਰਨ ਕਰਦੀ ਆ, ਉਹਦੇ ਹੱਥ 'ਚ ਹੁੰਦਾ ਤੁਸੀਂ ਆਪਣੇ ਬਸ਼ਿੰਦਿਆਂ ਦੀ ਜ਼ਿੰਦਗੀ ਕਿੰਨੀ ਸੁਖਾਲੀ ਕਰਨੀ ਆ ਜਾਂ ਕਿੰਨੀ ਕੰਪਲੈਕਸ ਕਰਨੀ ਆ। ਸੋ ਜਿਹੜਾ ਵੀ ਆਵੇ ਇਹ ਐਸਾ ਕੰਮ ਕਰਕੇ ਜਾਏ ਕਿ ਆਮ ਗਰੀਬ, ਮਜ਼ਦੂਰ, ਕਿਸਾਨ ਤਬਕਾ, ਉਹ ਸਾਰਿਆਂ ਨੂੰ ਕੁਛ ਨਾ ਕੁਛ, ਕੁਛ ਨਾ ਕੁਛ ਰਾਹਤ ਮਿਲੇ।
ਚਲੋ ਮੰਨ ਲਓ ਅਸੀਂ ਜਾਤ ਪਾਤ ਨੂੰ ਪਾਸੇ ਰੱਖ ਲੈਂਦੇ ਹਾਂ, ਇਲਾਕੇ ਨੂੰ ਪਾਸੇ ਰੱਖ ਲੈਂਦੇ ਹਾਂ, ਧਰਮ ਨੂੰ ਪਾਸੇ ਰੱਖ ਲੈਂਦੇ ਹਾਂ, ਪੰਜਾਬ ਦੇ ਕਿਹੜੇ ਪੰਜ ਮੁੱਦੇ ਆ ਜਿਹੜੇ Anil Rai ਹੁਣਾਂ ਦੇ ਦਿਮਾਗ ਦੇ ਵਿੱਚ ਹਰ ਵੇਲੇ ਖੌਰੂ ਪਾਉਂਦੇ ਆ ਵੀ ਨਹੀਂ ਯਾਰ ਆਹ ਪੰਜ ਚੀਜ਼ਾਂ ਦਾ ਤਾਂ ਹੱਲ ਹੋਣਾ ਚਾਹੀਦਾ?
ਦੇਖੋ ਜੀ, ਪੰਜਾਬ ਦੇ ਮੁੱਦੇ ਤਾਂ ਐਸੇ ਆ ਔਰ ਰਾਜਨੀਤੀ ਐਸੀ ਆ ਵੀ ਜਿਹਦੇ ਵਿੱਚ ਮੁੱਦੇ ਕਦੇ ਖਤਮ ਹੀ ਨਹੀਂ ਹੁੰਦੇ। ਮਹੀਨੇ ਬਾਅਦ ਇੱਥੇ ਮੁੱਦਾ ਚੱਕ ਦਿੱਤਾ ਜਾਂਦਾ ਕੋਈ ਹੋਰ, ਅੱਜ ਹੋਰ ਆ, ਮਹੀਨੇ ਬਾਅਦ ਤੁਸੀਂ ਦੇਖੋਗੇ ਹੋਰ ਹੋਏਗਾ। ਔਰ ਹਰ ਬੰਦੇ ਦੇ ਅਲੱਗ-ਅਲੱਗ ਓਪੀਨੀਅਨ ਨੇ ਔਰ ਅਲੱਗ-ਅਲੱਗ ਉਸ ਹਿਸਾਬ ਨਾਲ ਉਹਦੇ ਮੁੱਦੇ ਆ। ਹੁਣ ਇੱਕ ਜਿਹੜਾ ਥੋੜਾ ਬਹੁਤਾ ਪੜ੍ਹਿਆ ਲਿਖਿਆ ਬੰਦਾ ਉਹਦੇ ਹੋਰ ਆ, ਉਹ ਪਾਣੀ ਦੀ ਗੱਲ ਕਰ ਤੋਂ ਸਟਾਰਟ ਕਰ ਲੂਗਾ।
ਦੂਸਰਾ ਜਿਹੜਾ ਮਾਤੜ ਬੰਦਾ, ਉਹਦਾ ਕਸੂਰ ਨਹੀਂ ਆ, ਉਹਦੀ ਵਿੱਤੀ ਹਾਲਤ ਐਸੀ ਆ ਕਿ ਉਹ ਸਟਾਰਟ ਹੀ ਤੁਹਾਡੇ ਦਾਲ ਝੋਨੇ ਤੋਂ ਕਰੂਗਾ, ਹਾਂਜੀ, ਚਾਵਲ ਤੋਂ। ਸੋ ਸਭ ਤੋਂ ਪਹਿਲਾਂ ਸਾਡੇ ਹਿਸਾਬ ਨਾਲ ਤਾਂ ਪਾਣੀ ਤੇ ਵਰਕ ਕਰਨਾ ਚਾਹੀਦਾ, ਜਿਹੜਾ ਕਿ ਸਾਡੇ ਕਿਤੇ ਲਿਸਟ ਵਿੱਚ ਨਹੀਂ ਹੈਗਾ ਲੀਡਰਾਂ ਦੀ, ਵੀ ਕੋਈ ਨਹੀਂ ਦੇਖਦਾ ਕਿ ਪਾਣੀ ਦਾ ਕੀ ਹਾਲ ਬਣਿਆ। ਔਰ ਕੈਂਸਰ ਟ੍ਰੇਨ ਸਾਡੇ ਪੰਜਾਬ ਚੋਂ ਚੱਲ ਗਈ, ਜਿਹਨੂੰ ਕਿ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀਗਾ, ਹਾਂਜੀ।
ਬਿਲਕੁਲ।
ਤੇ ਇਹ ਸਾਡੇ ਲਈ ਸਭ ਤੋਂ ਇੱਕ ਜੋ ਸਾਡੀਆਂ ਨਸਲਾਂ ਨੂੰ ਵਿਗਾੜਨ ਵਾਲੀ ਗੱਲ ਆ। ਔਰ ਵਿੱਦਿਆ ਦੇ ਖੇਤਰ ਵਿੱਚ ਚੇਂਜ ਚਾਹੀਦੀ ਹੈ। ਜੋ ਸੋ ਕਾਲਡ ਉੱਥੇ ਕਾਲਜਿਸ ਖੁੱਲੇ ਆ, ਸੋ ਕਾਲਡ ਉੱਥੇ ਇੰਸਟੀਟਿਊਸ਼ਨਸ ਬਿਲਟ ਕੀਤੇ ਗਏ ਆ, ਜੋ ਨਵੇਂ ਪੁਰਾਣੇ ਸਾਰੇ ਸਿਆਸਤਦਾਨਾਂ ਦੀ ਰਾਏ ਦੇ ਨਾਲ ਸਰਵਾਈਵ ਵੀ ਕਰਦੇ ਗਏ, ਉਹਨਾਂ ਉੱਪਰ ਨੱਥ ਪੈ ਕੇ ਇੰਪਰੂਵਮੈਂਟ ਚਾਹੀਦੀ ਆ।
ਨਸਲਾਂ ਦੇ ਨਾਲ ਨਾਲ ਫਸਲਾਂ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ?
ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਟਾਰਟ ਹੀ ਉੱਥੋਂ ਹੁੰਦਾ ਬੰਦਾ, ਕਿ ਜਿਹੜਾ ਮਾਤੜ ਬੰਦਾ ਉਹਦੀ ਦਾਲ, ਝੋਨੇ, ਚਾਵਲ ਦੀ ਉਹ ਕਿੱਥੋਂ ਪ੍ਰੋਡਿਊਸ, ਉਹ ਸਾਰੇ ਉੱਥੇ ਇਕੱਠੇ ਹੋ ਕੇ ਬੈਠੇ ਆ।
ਨਹੀਂ, ਉਹਦਾ ਤੁਹਾਨੂੰ ਮੰਗਤੇ ਬਣਾਤਾ। ਸਰਕਾਰ ਨੇ ਮੰਗਤੇ ਬਣਾਤਾ, 2 ਰੁਪਏ ਨੂੰ ਦੇਤਾ ਆਟਾ, 2 ਰੁਪਏ ਨੂੰ ਦਾਲ ਦੇ ਦਿੱਤੀ ਤੁਹਾਨੂੰ।
ਬਿਲਕੁਲ ਜੀ, ਬਿਲਕੁਲ। ਮੰਗਤਿਆਂ ਨੂੰ ਹਟਾ ਕੇ ਉਹਨਾਂ ਨੂੰ ਜੀ ਉਸ ਕਾਬਿਲ ਕਰਨ, ਉਹਨਾਂ ਨੂੰ ਕੰਮ ਦੇ ਔਰ ਪੜ੍ਹਾਈ ਦੇਣ ਉਹਨਾਂ ਦੇ ਬੱਚਿਆਂ ਨੂੰ ਵੀ ਆਪ ਕਮਾ ਕੇ ਖਾ ਸਕਣ। ਕਿਸੇ ਵੀ ਪਬਲਿਕ ਨੂੰ, ਕਿਸੇ ਵੀ ਉੱਥੋਂ ਦੇ ਬਸ਼ਿੰਦੇ ਨੂੰ ਫ੍ਰੀ ਫੀਡ ਕਰਨਾ ਉਹਨੂੰ ਮਾਰ ਦੇਣਾ ਹੈ, ਉਹਦੀਆਂ ਆਉਣ ਵਾਲੀਆਂ ਨਸਲਾਂ ਤਬਾਹ ਕਰਨ ਵਾਲੀ ਗੱਲ ਹੁੰਦੀ ਹੈ। ਜਿਹਨੂੰ
ਹੁਣ ਬਿਜਲੀ ਦੇ ਮਾਮਲੇ 'ਚ ਹੀ ਦੇਖੋ ਤੁਸੀਂ, ਕਿੰਨੇ ਕਰੋੜ ਦਾ ਕਰਜ਼ਾ ਪਹਿਲਾਂ ਹੀ ਸਾਡੇ ਸਿਰ ਆ। ਹੁਣ ਬਿਜਲੀ ਦੀ ਸਬਸਿਡੀ ਦੇ ਸਿਰ ਤੇ ਪਾਵਰਕਾਮ ਵਾਲਿਆਂ ਨੂੰ ਪੁੱਛ ਕੇ ਦੇਖੋ ਉਹਨਾਂ ਦੀ ਕੀ ਹਾਲਤ ਹੋਈ ਪਈ ਆ।
ਔਰ ਪਾਵਰਕਾਮ ਦੇ ਜਿਹੜੇ ਚੇਅਰਮੈਨ ਸੀਗੇ ਸਰਾਂ ਸਾਹਿਬ, ਉਹ ਵੀ ਸੇਵਾ ਮੁਕਤ ਹੋ ਗਏ ਆ 2-3 ਦਿਨ ਪਹਿਲੇ, ਮੈਂ ਤੁਹਾਨੂੰ ਦੱਸ ਦਿਆਂ। ਤੇ ਉਹ ਨਵੇਂ IAS ਸਾਹਿਬ ਨੇ, ਉਹ ਉਹਦਾ ਇੰਚਾਰਜ ਸੰਭਾਲ ਰਹੇ ਆ, ਤੇ ਮਿਨਿਸਟਰ ਸਾਹਿਬ ETO ਸਾਹਿਬ ਉਹ ਜਿੰਨਾ ਕਰ ਸਕਦੇ ਆ ਕਰ ਰਹੇ ਆ as compare to previous power ministers, but still ਇਹ ਇੱਕ ਐਸਾ ਡਿਪਾਰਟਮੈਂਟ ਆ ਜੋ ਕਿ ਮੰਨੇ ਚਾਹੇ ਕੋਈ ਨਾ ਮੰਨੇ, CM ਦੀ ਲੋਬੀ ਚੋਂ ਹੀ ਚੱਲਦਾ ਆ। ਸੋ ਉਹਨੂੰ ਕਿੰਨਾ ਦਿੱਤਾ ਜਾਂਦਾ ਆ ਉਸ ਡਿਪਾਰਟਮੈਂਟ ਨੂੰ, ਪੁਰਾਣੀਆਂ ਜਿਹੜੀਆਂ ਸੀਗੀਆਂ ਸਬਸਿਡੀਜ਼ ਉਹਨਾਂ ਤੇ ਕਿੰਨਾ ਕੰਟਰੋਲ ਕੀਤਾ ਜਾਂਦਾ, ਕਿੰਨੀਆਂ ਜਨਰੇਟ ਕੀਤੀ ਜਾਂਦੀਆਂ, ਫਿਰ ਹੀ ਕੁਝ ਹੋ ਸਕਦਾ ਆ।
ਰਾਜ ਸਾਹਿਬ, ਜਦੋਂ ਤੁਸੀਂ ਇੰਡੀਆ ਤੋਂ ਆਏ ਨਾ, ਉਦੋਂ ਨਵੀਂ ਨਵੀਂ ਲਹਿਰ ਉੱਠੀ, ਭਗਵੰਤ ਮਾਨ ਉਹਨੇ ਉੜੀਸਾ ਦੇ ਏਅਰਪੋਰਟਸ ਤੱਕ ਪ੍ਰਚਾਰ ਕੀਤਾ ਇਸ ਗੱਲ ਦਾ ਕਿ 45,000 ਨੌਜਵਾਨਾਂ ਨੂੰ ਅਸੀਂ ਨੌਕਰੀਆਂ ਦੇ ਦਿੱਤੀਆਂ। ਪਰ ਜੇ ਉਹ ਨੌਕਰੀ 19,900 ਰੁਪਈਏ ਤੁਹਾਡੇ ਬੈਂਕ ਅਕਾਊਂਟ 'ਚ ਪਾਉਂਦੀ ਆ, ਤੇ ਉਹਦੇ ਨਾਲ ਅਗਲਾ ਵਿਆਹ ਕਰਾ ਲਊਗਾ?
<laughs> ਦੇਖੋ ਜੀ, ਵਿਆਹ ਤਾਂ MLA ਕਾਫੀਆਂ ਨੇ ਕਰਵਾ ਲਿਆ, ਤੁਸੀਂ ਦੇਖਦੇ ਰਹਿੰਦੇ ਹੋ।
ਬਦਲਾਅ ਦੀ ਥਾਂ ਵਿਆਹ ਹੀ ਹੋਇਆ।
ਬਦਲਾਅ ਦੀ ਥਾਂ ਵਿਆਹ ਤਾਂ ਉਹ ਆਪਣੀ ਜ਼ਿੰਦਗੀ ਤਾਂ ਉਹਨਾਂ ਨੇ ਬਦਲ ਲਈ ਆ, ਪਰ ਜਿਹੜੇ ਲੋਕਾਂ ਨੇ ਵੋਟ ਪਾਈ ਹੈ, ਜਿਹੜੇ ਲੋਕਾਂ ਨੇ ਚੁਣਿਆ, ਉਹਨਾਂ ਦੀ ਜ਼ਿੰਦਗੀ 'ਚ ਕੋਈ ਬਦਲਾਅ ਆਏ ਤਾਂ ਲੋਕ ਯਾਦ ਕਰਨਗੇ, ਨਹੀਂ ਤਾਂ ਲੋਕ ਵਿਸਾਰਦਿਆਂ ਮਿੰਟ ਨਹੀਂ ਲਾਉਂਦੇ।
ਜਿਵੇਂ ਦਿੱਲੀ 'ਚ ਹੋਇਆ।
ਜੀ, ਇਹ ਸਮਝ ਜਾਣੀ ਚਾਹੀਦੀ ਕਲੀਅਰ ਕੱਟ, ਸਾਰੇ ਬਹੁਤ ਖੁਸ਼ ਸੀਗੇ ਕਿ ਜਦੋਂ ਉੱਥੇ ਬਣੀ ਆ ਸਰਕਾਰ, ਪਰ ਉਹੀ ਲੋਕ ਹੁਣ ਇੱਕ ਉਮੀਦ ਦੀ ਨਿਗਾਹ ਨਾਲ ਦੇਖ ਰਹੇ ਆ ਔਰ ਦਿਲ 'ਚ ਰੋਸ ਵੀ ਲਈ ਬੈਠੇ ਆ, ਜਿਹਦਾ ਕਿ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਅਗਰ ਸਰਵਾਈਵ ਕਰਨਾ ਤਾਂ।
ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ ਬਹੁਤ ਚੋਣ ਪ੍ਰਚਾਰ ਹੋਇਆ, ਅਸੀਂ ਸਜ਼ਾ ਦਵਾ ਦਿਆਂਗੇ। ਸ਼ੁਭਦੀਪ ਸਿੰਘ ਸਿੱਧੂ ਦੇ ਕਤਲ ਦੇ ਮਾਮਲੇ ਦੇ ਵਿੱਚ ਵੀ ਕੋਈ ਬਹੁਤੀ ਸੇਰ ਆਪਣੀ ਕੋਈ ਸਖਤ ਕਦਮ ਨਹੀਂ ਚੱਕੇ ਗਏ। ਗੈਂਗ ਵਾਰ ਜਿਹੜੀ ਪੰਜਾਬ ਦੇ ਵਿੱਚ ਉਹ ਵੀ ਕਾਬੂ 'ਚ ਨਹੀਂ ਆਈ। ਨਸ਼ੇ ਪੱਤੇ ਦੀ ਜਿਹੜੀ ਕਹਾਣੀ ਚੱਲੀ ਸੀ ਉਹ ਵੀ ਆਪਾਂ ਜਾਣਦੇ ਹਾਂ, ਰੋਜ਼ ਪੰਜਾਬ ਦੇ 2 ਜਾਂ 4 ਜਿਹੜੇ ਨੌਜਵਾਨ ਨੇ ਉਹ ਨਸ਼ੇ ਪੱਤੇ ਦੀ ਭੇਂਟ ਚੜ੍ਹਦੇ, ਬਲਕਿ ਮੁਟਿਆਰਾਂ ਵੀ ਉਸ ਰਾਹ ਤੇ ਤੁਰ ਪਈਆਂ। ਪੰਜਾਬ ਦਾ ਨੌਜਵਾਨ ਜਿਹੜਾ ਸੀ ਰਿਵਰਸ ਮਾਈਗ੍ਰੇਸ਼ਨ ਦੀ ਬਜਾਏ ਹੁਣ ਇਸ ਗੱਲ ਦਾ ਫਿਕਰ ਕਰਦਾ ਵੀ ਮੈਂ 50 ਲੱਖ ਲਾ ਕੇ ਜੇ ਅਮਰੀਕਾ ਗਿਆ ਸੀ ਤਾਂ ਮੈਂ ਡਿਪੋਰਟ ਜੇ ਹੋ ਜਾਂਦਾ ਤਾਂ ਮੈਂ ਉੱਥੇ ਜਾ ਕੇ ਕਰਨਾ ਕੀ ਆ।
ਦੇਖੋ ਜੀ, ਜਿਹੜਾ ਰਿਵਰਸ ਮਾਈਗ੍ਰੇਸ਼ਨ ਵਰਡ ਤੁਸੀਂ ਵੀ ਮਜਬੂਰ ਹੋਏ ਕਹਿਣ ਤੇ, ਕਿਉਂਕਿ ਪਿਛਲੇ ਸਾਲ ਡੇਢ ਸਾਲ ਤੇ ਕੁਝ ਕੁ ਲੋਕਾਂ ਨੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਉਭਾਰਿਆ, ਜਿਹਦਾ ਕਿ ਐਕਚੁਅਲ ਵਿੱਚ ਜ਼ੀਰੋ ਇੰਪੈਕਟ ਆ। ਉਹ ਲੋਕਾਂ ਨੇ ਆਪਣੀ ਚਾਂਦੀ ਖੱਟੀ, ਆਪਣੇ ਨਾਮ ਬਣਾਏ, ਆਪਣੇ ਇੱਕ ਫੇਮ, ਨੇਮ ਫੇਮ ਖੱਟ ਲਿਆ, ਬਟ ਐਕਚੁਅਲ ਵਿੱਚ ਕੀ ਆ, ਉੱਥੇ ਦਾ ਜਿਹੜਾ ਨੌਜਵਾਨ ਬੰਦਾ, ਬੱਚਾ ਜਿਹੜਾ ਨਹੀਂ ਟਿਕਾਣੇ ਲੱਗਿਆ, ਉਹਦੇ ਲਈ ਇੰਨੀ ਟੈਨਸ਼ਨ ਹੈ ਕਿ ਮੈਂ ਪਰਿਵਾਰ ਕਿਵੇਂ ਸਰਵਾਈਵ ਕਰਨਾ, ਆਪਣਾ ਫਿਊਚਰ ਕਿਵੇਂ ਸਰਵਾਈਵ ਕਰਨਾ। ਔਰ ਜਿਹੜਾ ਕਿ ਸਾਡਾ ਪ੍ਰਸ਼ਾਸਨ ਆ, ਉਹਨੂੰ ਬਹੁਤ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇੱਕ ਪ੍ਰਸ਼ਾਸਨ ਆ ਜਿਹੜਾ ਕਿ ਸਮਾਜ ਵਿੱਚ ਨਸ਼ਿਆਂ ਤੇ ਕੰਟਰੋਲ ਕਰ ਸਕਦਾ, ਜਿਹੜੇ ਤੁਸੀਂ ਕਿਹਾ ਵੀ ਆਪਣੇ ਭਟਕ ਜਾਂਦੇ ਆ ਰਾਹ ਤੋਂ, ਜਿਨ੍ਹਾਂ ਨੂੰ ਬੈਡ ਐਲੀਮੈਂਟ ਕਹਿ ਦਿੰਦੇ ਹਾਂ ਅਸੀਂ ਬਾਅਦ ਵਿੱਚ, ਜਿਹੜੇ ਉਹਨਾਂ ਨੂੰ ਕ੍ਰੀਏਟ ਹੋਣ ਤੋਂ ਬਚਾ ਸਕਦਾ। ਬਟ ਗੱਲ ਕੀ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਖੁਦ ਨਹੀਂ ਕੰਮ ਕਰਦਾ, ਕਿਤੇ ਨਾ ਕਿਤੇ ਉਹਨੂੰ ਕਰਨ ਨਹੀਂ ਦਿੱਤਾ ਜਾਂਦਾ। ਸੋ ਇਹ ਸਾਰੀਆਂ
ਪਰ ਮੇਰਾ ਸਵਾਲ ਹੁਣ ਰਾਏ ਸਾਹਿਬ ਇਹ ਆ ਵੀ ਜਿੱਥੋਂ ਤੁਸੀਂ ਤੇ ਮੈਂ ਅੰਨ ਜਲ ਛਕ ਕੇ ਜਿਹੜੀ ਧਰਤੀ ਤੋਂ ਆਏ ਆ, ਉੱਥੇ ਤਾਂ ਚਾਈਨਾ ਡੋਰ ਨਹੀਂ ਕਾਬੂ ਚ ਆਉਂਦੀ, ਤੁਸੀਂ ਬੰਦੇ ਕਿਵੇਂ ਕਾਬੂ ਚ ਕਰ ਲੈਣੇ?
<laughs> ਉੱਥੇ ਜੀ ਇਹ ਸਾਡਾ ਦੁਖਾਂਤ ਆ, ਕਿਹੜੇ SHO ਨੂੰ ਨਹੀਂ ਪਤਾ ਹੁੰਦਾ ਕਿ ਮੇਰੇ ਇਲਾਕੇ 'ਚ ਕਿਹੜੀ ਜਗ੍ਹਾ ਆ 2 ਮਹੀਨੇ ਵਿਕ ਚੱਲੀ ਆ।
ਕਿਹੜਾ ਬੰਦਾ ਕਿਹੜਾ ਕੰਮ ਕਰਦਾ।
ਕਿਹੜੇ ਥਾਣੇਦਾਰ ਨੂੰ ਨਹੀਂ ਪਤਾ ਹੁੰਦਾ ਕਿ ਯਾਰ ਜਿਹੜਾ ਕਿ ਏਰੀਆ ਮੈਨੂੰ ਮਿਲਿਆ ਉੱਥੇ ਕਿਹੜੇ ਤਰ੍ਹਾਂ ਦਾ, ਹਰ ਤਰ੍ਹਾਂ ਦੀ ਲਿਸਟ, ਤੁਸੀਂ ਵੀ ਰਹੇ ਹੋ ਥਾਣਿਆਂ ਜਾਣਾ ਜਾਣਾ, ਸਾਡਾ ਵੀ ਚਲੋ ਮਾੜਾ ਮੋਟਾ ਰਿਹਾ ਰਾਹ ਵਾਹ ਵਾਸਤਾ, ਤੇ ਉਹ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਹੜੇ ਟਾਈਪ ਦਾ, ਕਿਹੜੀ ਗਲੀ 'ਚ ਬੈਠਾ, ਕਿਹੜੇ ਪਿੰਡ 'ਚ ਬੈਠਾ।
ਬਿਲਕੁਲ ਜੀ, ਬਿਲਕੁਲ ਸਹੀ।
ਉਹ ਜੀ ਚੂਹਾ ਵੇਖ ਕੇ ਅੱਖਾਂ ਮੀਚਣ ਵਾਲੀ ਗੱਲ ਆ, ਉਹ ਜਿੰਨੀ ਚਿਰ ਚੱਲਦੀ ਰਹੂਗੀ ਉਹ ਸਾਡੇ ਸਮਾਜ ਨੂੰ ਖਾਂਦੀ ਰਹੂਗੀ। ਔਰ ਉੱਥੇ ਸਿਆਸਤਦਾਨ ਵੀ ਜ਼ਿੰਮੇਵਾਰ ਨੇ। ਮਾੜਾ ਜਿਹਾ ਕਿਸੇ ਦਾ ਜੇ ਉਹ ਐਕਸ਼ਨ ਲੈਂਦੇ ਆ, ਮਗਰੇ ਪੰਜ ਘੜੰਮ ਚੌਧਰੀਆਂ ਦੇ ਸਾਡੇ ਵਰਗਿਆਂ ਦੇ ਜਿਹੜੇ ਬਣੇ ਆ ਰਹਿ ਰਖਾ, ਉਹਨਾਂ ਦੇ ਫੋਨ ਚਲੇ ਜਾਂਦੇ ਆ।
ਨਹੀਂ, ਪਰ ਹੁਣ ਤਾਂ ਆਮ ਆਦਮੀ ਪਾਰਟੀ ਆ, ਫੋਨ ਚੱਲਦਾ।
ਤੇ ਜੇ ਕੋਈ SHO ਜਾਂ ਅਫਸਰ ਜੁਰਤ ਕਰਦਾ, ਉਹ ਫਿਰ ਤੁਸੀਂ ਵੀਡੀਓ ਦੇਖਦੇ ਹੋ ਕਿਵੇਂ ਦੇ ਆਂਦੀ ਆ ਕਿ ਤੈਨੂੰ ਚੱਕ ਕੇ ਉੱਥੇ ਸੁੱਟ ਦਿਆਂਗੇ, ਤੇਰਾ ਚੱਕ ਕੇ ਉਹ ਕਰ ਦਿਆਂਗੇ। ਸੋ
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਹੁਣ ਤਾਂ ਬਦਲਾਅ ਦੀ ਰਾਜਨੀਤੀ ਆਉਣੀ ਚਾਹੀਦੀ ਸੀ, ਜਿਹਨੀ ਬਦਲਾਅ ਦੀ ਰਾਜਨੀਤੀ ਲਿਆਉਣੀ ਸੀ ਉਸੇ ਹੀ ਸੂਬੇ ਦੇ ਮੁੱਖ ਮੰਤਰੀ ਦੀ ਭੈਣ ਜਿਹੜੀ ਕਿ ਸੰਵਿਧਾਨਕ ਅਹੁਦਾ ਨਹੀਂ ਰੱਖਦੀ, ਮਨਪ੍ਰੀਤ ਕੌਰ, ਉਹਨਾਂ ਦੇ ਨਾਲ 32 ਸਿਕਿਉਰਿਟੀ ਗਾਰਡ ਨੇ। ਉਹ ਅਥਾਰਟੀ, ਉਹ ਸਾਰਾ ਕੁਝ ਜਿਹੜਾ ਹੈ, ਉਹ ਜ਼ਿੰਮੇਵਾਰੀ ਉਹ ਤਾਂ ਆਮ ਆਦਮੀ ਪਾਰਟੀ ਦੀ ਬਣਦੀ ਸੀ ਨਾ।
ਜੀ, ਕਹਿਣੀ ਔਰ ਕਥਨੀ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ ਲੀਡਰਾਂ ਦਾ।
ਜੀ
ਔਰ ਇਹ ਚੀਜ਼ ਦਾ ਪਹਿਲੇ 5 ਸਾਲ, 4.75 ਸਾਲ ਲੋਕ ਰੌਲਾ ਪਾਉਂਦੇ ਆ, ਔਰ ਜਿਹੜਾ ਪਿਛਲਾ ਸਮਾਂ ਰਹਿ ਜਾਂਦਾ 5 ਸਾਲ ਕੰਪਲੀਟ, ਫਿਰ ਉਹਦਾ ਰਿਜ਼ਲਟ ਦੇ ਦਿੰਦੇ ਆ।
ਜੀ,
ਮੇਰੇ ਖਿਆਲ ਨਾਲ ਇਹ ਸਮਝਣ ਲਈ ਇੰਨੀ ਕੁ ਇਸ਼ਾਰਾ ਬਹੁਤ ਹੁੰਦਾ।
ਬਿਲਕੁਲ ਸਹੀ। ਹੂੰ
ਪਰ ਉੱਥੇ ਕਿਹਾ ਜਾਂਦਾ ਕਿ ਥ੍ਰੈਟ ਪਰਸੈਪਸ਼ਨਸ ਵੀ ਹੈਗੀਆਂ ਨੇ ਮਾਨ ਫੈਮਿਲੀ ਨੂੰ, ਜੋ ਨਿਊਜ਼ ਵਿੱਚ ਦੇਖਿਆ।
ਹੂੰ
ਬਾਕੀ ਸਿਸਟਮ ਜ਼ਿਆਦਾ ਜਾਣਦਾ, ਪ੍ਰਸ਼ਾਸਨ ਜ਼ਿਆਦਾ ਜਾਣਦਾ ਵੀ ਕਿਹਨੂੰ ਕਿੰਨੀਆਂ ਥ੍ਰੈਟ ਪਰਸੈਪਸ਼ਨਸ ਨੇ ਔਰ ਕਿਸ ਤਰ੍ਹਾਂ। ਬਟ ਹਾਂ, ਅਗਰ ਸਾਨੂੰ ਇਹੀ ਗੱਲ ਕੇਜਰੀਵਾਲ ਸਾਹਿਬ ਨਾਲ ਹੋਈ, ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ ਮੈਂ CM ਬਣਾਂਗਾ, ਮੈਂ CM ਘਰ ਨਹੀਂ ਲਾਂਗਾ, ਮੈਂ ਗੱਡੀ ਨਹੀਂ ਲਾਂਗਾ।
ਸਿਕਿਉਰਿਟੀ ਨਹੀਂ, ਸ਼ੀਸ਼ ਮਹਿਲ ਬਣਾ ਲਿਆ। ਹੂੰ
ਹੌਲੀ ਹੌਲੀ ਘਰ ਵੀ ਲੈ ਲਿਆ, ਸ਼ੀਸ਼ ਮਹਿਲ ਵੀ ਜਿਹੜਾ 200 ਕਰੋੜ ਦਾ ਰੌਲਾ ਪਵਾ ਲਿਆ। ਹਾਂਜੀ, ਇਸੇ ਤਰ੍ਹਾਂ ਇੱਧਰ ਨੇ ਇਹ ਕਹਿੰਦੇ ਸੀਗੇ ਵੀ ਆਮ ਘਰਾਂ ਦੇ ਉਹ ਆ ਵੀ ਸਾਡੇ ਨਾਲ ਕੋਈ ਹੱਥ ਮਿਲਾਏ ਤੇ ਬਾਕੀਆਂ ਨਾਲ ਉਂਗਲਾਂ ਗਿਣਨੀਆਂ ਪੈਂਦੀਆਂ, ਹੱਥ ਗਿਣਨੇ ਪੈਂਦੇ ਆ, ਅਸੀਂ ਆਮ ਆ, ਸਾਨੂੰ ਗੁੱਟੋਂ ਫੜ ਲਓ।
ਹੂੰ
ਤੇ ਹੁਣ ਕਿੰਨੇ ਕੁ ਲੋਕ ਨੇ, ਮੈਂ ਮਾਨਯੋਗ MLA ਸਾਹਿਬਾਨ ਸਾਰਿਆਂ ਨੂੰ ਪੁੱਛਾਂਗਾ ਵੀ ਜਿਹੜੇ ਤੁਹਾਨੂੰ ਗੁੱਟੋਂ ਫੜਨ ਦੀ ਹਿੰਮਤ ਰੱਖਦੇ ਆ।
ਨਹੀਂ ਫੜ ਸਕਦੇ।
ਹਾਂਜੀ,
ਈਵਨ ਲਾਭ ਸਿੰਘ ਉਗੋਕੇ ਤੱਤਾ ਹੋ ਜਾਂਦਾ।
ਉਹ ਚਲੋ ਅਸੀਂ ਬਾਈ ਨੇਮ ਕਿਸੇ ਨੂੰ ਕੀ ਕਹੀਏ, ਪਰ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਇਹ ਉਹੀ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਔਰ ਇਹੀ ਲੋਕ ਨੇ ਜਿਹੜੇ ਹੌਲੀ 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 ਤੁਹਾਡੇ ਤੋਂ ਕਿਨਾਰਾ ਵੱਟ ਜਾਣਗੇ।
ਕੋਈ ਸ਼ੱਕ
ਸੋ ਇਹ ਆਪਣੇ ਹੱਥ ਆ।
ਜਿਹੜਾ ਕਿ ਮੇਰੇ ਗੱਲ ਹੋਰ ਦੱਸੋ ਵੀ ਇਹ ਸਾਰੇ ਰਾਮ ਰੌਲੇ ਦੇ ਵਿੱਚ ਹੁਣ ਲਾਲਾ ਜੀ ਦਾ ਭਵਿੱਖ ਕੀ ਆ?
ਦੇਖੋ ਜੀ, ਲਾਲਾ ਜੀ ਦਾ ਭਵਿੱਖ, ਤੁਸੀਂ ਸ਼੍ਰੀ ਕੇਜਰੀਵਾਲ ਜੀ ਤੋਂ ਸੰਬੋਧਨ ਹੋ ਰਹੇ ਹੋ ਤਾਂ ਉਹ ਹੁਣ ਟਾਈਮ ਲੱਗੂਗਾ। ਜਦੋਂ ਇੱਕ ਵਾਰੀ ਬਾਜੀ ਹੱਥੋਂ ਚਲੀ ਗਈ ਆ, ਹੁਣ ਉਹ ਜੇ ਦੁਬਾਰਾ ਦਿੱਲੀ ਦੇ ਸੀਐਮ ਦਾ ਸੁਪਨਾ, ਇਹ ਮੈਂ ਤੁਹਾਨੂੰ ਅੱਜ ਕਹਿ ਦੇਣਾ ਵੀ ਜਿਹੜੀ ਕਮਿੰਗ ਇਲੈਕਸ਼ਨਸ ਹੋਣਗੀਆਂ 5 ਸਾਲ ਬਾਅਦ, ਉਹ ਵੀ ਉਹਨਾਂ ਲਈ ਮੁਸ਼ਕਲ ਹੋ ਜਾਣਗੀਆਂ। ਉਹ ਜਾਂ ਬੀਜੇਪੀ ਜਾਂ ਕਾਂਗਰਸ ਜਾਂ ਕੋਈ ਹੋਰ ਜੋੜ ਤੋੜ ਆਏਗਾ, ਕਿਉਂਕਿ ਜੋ ਉਹ ਵੀ ਸਮਝਦੇ ਆ ਵੀ ਜੇ ਹੁਣ ਮੇਰਾ ਪੈਰ ਹਿੱਲ ਗਿਆ, ਮੇਰੀ ਇੰਨੀ ਜਲਦੀ ਵਾਪਸੀ ਨਹੀਂ ਹੋਣੀ।
ਓਕੇ
ਕਿਉਂਕਿ ਇਹ ਸਾਰਿਆਂ ਦਾ ਸੀਗਾ ਕਿ ਝਾੜੂ ਨੂੰ ਸਾਈਡ ਤੇ ਕਰੀਏ। ਨੋ ਡਾਊਟ ਕਾਂਗਰਸ ਵੀ ਜਿਵੇਂ ਸਾਰੇ ਕਹਿ ਰਹੇ ਹੋ ਤੁਸੀਂ, ਤੁਹਾਨੂੰ ਵੀ ਪਤਾ ਵੀ ਜੇ ਇਹਨਾਂ ਨਾਲ ਪ੍ਰੋਪਰ ਸਪੋਰਟ ਹੁੰਦੀ ਤੇ ਇਹ ਸਰਵਾਈਵ ਸ਼ਾਇਦ ਕਰ ਜਾਂਦੇ ਆ, ਸੀਟਸ ਵੱਧ ਜਾਂਦੀਆਂ ਜਾਂ ਉਧਰੋਂ ਵੋਟ ਸ਼ੇਅਰ ਘੱਟ ਹੋ ਜਾਂਦਾ।
ਜੀ।
ਔਰ ਉਹ ਸਾਰਿਆਂ ਨੇ ਚਾਹਿਆ ਜਿਸ ਤਰ੍ਹਾਂ ਇਹ ਪੰਜਾਬ 'ਚ ਚਾਹੁੰਦੇ ਸੀਗੇ ਵੀ ਕਾਂਗਰਸ ਨੂੰ ਸਾਈਡਲਾਈਨ ਰੱਖੀਏ, ਜਦੋਂ ਗੱਠ ਜੋੜ ਦਾ ਇਹਨਾਂ ਨੇ ਚਲਾਇਆ, ਫਿਰ ਅਗਲਿਆਂ ਦੀ ਵਾਰੀ ਸੀਗੀ। ਹੁਣ ਉਹਨਾਂ ਨੇ ਜਿੰਨਾ ਕੁ ਹੋ ਸਕਿਆ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਚਲੋ ਬਾਕੀ ਨਿਪਟ ਲਾਂਗੇ ਤੇ ਜਿਹੜਾ ਮੁੱਢ ਵੱਜਿਆ ਪਹਿਲੇ ਇਹਨੂੰ ਹਿਲਾਈਏ।
ਮੈਨੂੰ ਇਹ ਵੀ ਦੱਸੋ ਵੀ ਇਹਨਾਂ ਹਾਲਾਤਾਂ ਵਿੱਚ ਭਗਵੰਤ ਮਾਨ ਜਿਹੜੇ ਆ, ਕਈ ਲੋਕ ਦੱਬੀ ਜ਼ਬਾਨ 'ਚ ਕਹਿੰਦੇ ਰਹੇ ਵੀ ਪਹਿਲਾਂ ਲਾਲਾ ਜੀ ਦਾ ਪ੍ਰਭਾਵ ਬਹੁਤ ਜ਼ਿਆਦਾ ਸੀ, ਹੁਣ ਉਹਨਾਂ ਉੱਤੇ ਉਹ ਪ੍ਰਭਾਵ ਘਟ ਜਾਣਾ। ਕੀ ਭਗਵੰਤ ਮਾਨ ਇਸ ਮਾਮਲੇ ਦੇ ਵਿੱਚ ਹੁਣ ਬਾਗੀ ਹੋ ਸਕਦੇ ਆ, ਥੋੜ੍ਹੇ ਜਿਹੇ ਨਾਬਰ ਹੋ ਸਕਦੇ ਆ?
ਅਸੀਂ ਕੇਜਰੀਵਾਲ ਸਾਹਿਬ ਨੂੰ ਜਦੋਂ ਗੱਲ ਕਰਦੇ ਹਾਂ ਤਾਂ ਅਸੀਂ ਅੰਨਾ ਹਜ਼ਾਰੇ ਸਾਹਿਬ ਨੂੰ ਨਹੀਂ ਭੁੱਲ ਸਕਦੇ। ਹਾਂਜੀ, ਕਿੱਥੇ ਉਹ ਉਹਨਾਂ ਤੋਂ ਸਟਾਰਟ ਹੋਏ ਸੀਗੇ, ਉਹਨਾਂ ਨੇ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਵੱਡਾ ਜਿਗਰਾ ਦਿਖਾ ਕੇ ਆਪ ਸਾਈਡ ਤੇ ਹੋ ਗਏ, ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੀ ਔਰ ਕਿੰਨੇ ਨਵੇਂ ਫੇਸ ਆਏ, ਕਈਆਂ ਨੂੰ ਉਹਨਾਂ ਨੇ ਖੁੱਡੇ ਲਾਈਨ ਲਾਇਆ।
ਅੰਦੋਲਨ ਦੇ ਵਿੱਚੋਂ ਨਿਕਲੀ ਪਾਰਟੀ, ਜੋਗਿੰਦਰ ਯਾਦਵ ਚਲੇ ਗਏ, ਸ਼ੋਰੀ ਪਿਓ ਪੁੱਤ ਚਲੇ ਗਏ, ਪੰਜਾਬ ਦੇ ਵਿੱਚ ਕਿੰਨੀ ਲੀਡਰਸ਼ਿਪ ਆ
ਜੀ, ਤੁਸੀਂ ਗਿਣ ਹੀ ਨਹੀਂ ਸਕਦੇ। ਔਰ ਉਹ ਸਾਰੇ 90%, ਜੇ ਸਾਰੇ 90% ਇੱਕ ਇੰਟੈਲੈਕਚੁਅਲ ਲੋਕ ਸੀਗੇ, ਥੋੜੇ ਅਣਖੀ ਜਾਂ ਸਮਝਦਾਰ ਬੰਦੇ ਸੀਗੇ ਜਿਹੜੇ ਬੇਇੱਜ਼ਤੀ ਤੋਂ ਡਰਦੇ ਸਾਈਡ ਹੋ ਗਏ।
ਜਿਹੜੇ ਅਸਲ 'ਚ ਸਵਰਾਜ ਦੀ ਪ੍ਰਾਪਤੀ ਲਈ ਨਾਲ ਜੁੜੇ ਸੀ।
ਜੀ। ਔਰ 13 ਤੋਂ ਇਹ ਸਟਾਰਟ ਹੋਇਆ 2% ਵੋਟਾਂ ਤੋਂ, ਫਿਰ 15 ਵਿੱਚ ਤੁਸੀਂ ਅਗਰ ਚੈੱਕ ਕਰੋਗੇ ਤਾਂ ਇਹਦਾ ਅਰਾਊਂਡ 53.56 ਸ਼ੇਅਰ ਸੀਗਾ ਵੋਟਸ ਦਾ। ਹਾਂਜੀ, ਫਿਰ ਇਹਨਾਂ ਦਾ 20 ਦੇ ਵਿੱਚ ਜਿਹੜਾ ਸੀਗਾ ਉਹ ਆਪਣਾ 1% ਡਿਕਲਾਈਨ ਆਇਆ ਤੇ 53 ਤੇ ਫਿਰ ਵੀ ਐਗਜ਼ਿਸਟ ਕਰ ਗਏ।
ਬਿਲਕੁਲ ਸਹੀ।
ਔਰ ਹੁਣ ਇਹ ਸਿੱਧਾ 53 ਤੋਂ 43 ਆਇਆ। ਤੇ ਇਹ ਦੇਖਣ ਵਾਲਾ ਹੋਊਗਾ ਵੀ 43 ਤੋਂ ਹੁਣ ਇਹ ਕਿੰਨਾ ਡਾਊਨ ਜਾਂਦੇ ਆ, 10 ਨੀਚੇ ਜਾਂਦੇ ਆ ਕਿ ਜਾਂ 10 ਅਪ ਜਾਂਦੇ ਆ। ਤੇ ਹੁਣ ਹੋਣਾ ਕੀ ਹੈ, ਹੁਣ ਦਿੱਲੀ ਨੂੰ ਕੋਈ 9th face ਮਿਲੇਗਾ ਸੀਐਮ ਦਾ।
ਬਿਲਕੁਲ ਸਹੀ।
ਤੇ ਦੇਖੋ ਦਿੱਲੀ ਨੇ ਪ੍ਰੈਜ਼ੀਡੈਂਟ ਰੂਲ ਵੀ ਦੇਖਿਆ 2014 ਚ, ਹਾਂਜੀ, ਸੁਸ਼ਮਾ ਜੀ ਦਾ ਰਾਜ ਵੀ ਦੇਖਿਆ, ਸ਼ੀਲਾ ਦੀਕਸ਼ਿਤ ਜੀ ਦਾ ਵੀ ਦੇਖਿਆ, ਹਾਂਜੀ, ਤੇ ਹੁਣ ਦੇਖੋ ਉਹਨਾਂ ਦਾ ਵੀ ਦੇਖਿਆ ਉਹਨਾਂ ਨੇ, ਹਾਂਜੀ, ਤੇ 1952 ਤੋਂ ਲੱਗ ਕੇ ਤੇ ਜੋ ਦੇਸ਼ ਆਜ਼ਾਦ ਹੋਇਆ ਉਦੋਂ ਦਾ ਤੁਰਿਆ ਤੁਰਿਆ ਹੁਣ 9th face, ਦੇਖੋ ਕਿਹਨੂੰ ਮੌਕਾ ਦਿੰਦਾ ਤਾਂ ਕੀ ਕਰਦਾ।
ਸ਼ੀਲਾ ਦੀਕਸ਼ਿਤ ਜੀ, ਰਾਜਨਾਥ ਸਿੰਘ ਦਾ ਵੀ ਦੇਖਿਆ, ਸਾਰਿਆਂ ਦਾ ਹੀ। ਜੇ ਆਪਾਂ ਘੱਟ ਗਿਣਤੀਆਂ ਦੀ ਗੱਲ ਕਰਦੇ ਹਾਂ ਰਾਏ ਸਾਹਿਬ, ਤਾਂ ਇਹ ਮੁਸਲਮਾਨ ਆਬਾਦੀ ਜਿਹੜੀ ਦਿੱਲੀ ਦੀ, ਜਿਹੜੀ ਟ੍ਰੈਡੀਸ਼ਨਲੀ ਬੜੇ ਚਿਰਾਂ ਤੋਂ ਉੱਥੇ ਆ ਮੁਗਲਾਂ ਦੇ ਰਾਜ ਤੋਂ, ਹਾਲੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਸਬਰਬਸ ਦੇ ਨਾਮ ਜਿਹੜੇ ਆ ਉਹ ਮੁਸਲਿਮ ਨੇਮਸ ਦੇ ਉੱਤੇ ਆ, ਤੇ ਉੱਥੇ ਦਬਦਬਾ ਆਮ ਆਦਮੀ ਪਾਰਟੀ ਦਾ ਹੈ।
ਜੀ।
ਤੁਸੀਂ ਇਹ ਠੀਕ ਕਿਹਾ, 43.57% ਵੋਟ ਦਾ ਜਿਹੜਾ ਸ਼ੇਅਰ ਆ ਉਹ ਆਮ ਆਦਮੀ ਦੇ ਹਿੱਸੇ ਆਇਆ।
ਪਰ ਤੁਸੀਂ ਇੱਕ ਦੇਖੋ ਵੀ ਸਿੱਖਾਂ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਇਸ ਗੱਲ ਦਾ ਗੁੱਸਾ ਹੈ, ਚਾਹੇ ਸਵਰਗਵਾਸੀ ਜਰਨੈਲ ਸਿੰਘ ਦੀ ਗੱਲ ਕਰੀਏ, ਚਾਹੇ ਤਿਲਕ ਨਗਰ ਵਾਲੇ ਜਰਨੈਲ ਦੀ ਗੱਲ ਕਰੀਏ, ਚਾਹੇ ਚਾਂਦਨੀ ਚੌਕ ਵਾਲੇ ਪੁਨਰਦੀਪ ਸਾਹਨੀ ਦੀ ਗੱਲ ਕਰੀਏ। ਉਹ ਕਹਿੰਦੇ ਵੀ ਤਿੰਨ ਵਾਰ ਮੁੱਖ ਮੰਤਰੀ ਬਣਿਆ, ਪਰ ਤਿੰਨੇ ਵਾਰ ਉਹਨੇ ਕਿਸੇ ਵੀ ਸਿੱਖ ਫੇਸ ਨੂੰ ਮਿਨਿਸਟਰੀ 'ਚ ਨਹੀਂ ਲਿਆ। ਬੀਜੇਪੀ ਜਿਹੜੀ ਇਸ ਵਾਰ ਵਾਇਆ ਮਨਜਿੰਦਰ ਸਿਰਸਾ, ਜਿਹੜੀਆਂ ਸਿੱਖ ਵੋਟਾਂ ਆ, ਜਿਹੜੀਆਂ 47 ਤੋਂ ਬਾਅਦ ਉੱਥੇ ਲੋਕ ਆਬਾਦ ਹੋਏ ਸੀ ਲਹਿੰਦੇ ਪੰਜਾਬ ਤੋਂ ਆ ਕੇ, ਉਹ ਕਾਫੀ ਹੱਦ ਤੱਕ ਬੀਜੇਪੀ ਦੇ ਹੱਕ ਚਲੀਆਂ ਗਈਆਂ।
ਜੀ, ਆਪਾਂ ਹੁਣ ਇੱਧਰੋਂ ਬੀਜੇਪੀ ਦੇ ਅਗਰ ਦੇਖਿਆ ਜਾਏ ਤਾਂ ਇੱਧਰ ਅਸੀਂ ਜਾਂਦੇ ਹਾਂ, ਨਰੇਲਾ ਤੋਂ ਸਟਾਰਟ ਹੋ ਜਾਂਦਾ ਕੰਮ। ਨਰੇਲਾ ਤੋਂ ਵੀ ਬੀਜੇਪੀ ਦੇ ਕੈਂਡੀਡੇਟ ਜਿੱਤੇ ਆਪਣੇ ਖੱਤਰੀ ਸਾਹਿਬ, ਉਹਨਾਂ ਨੇ ਵੀ ਧੰਨ ਧੰਨ ਕਰਾਤੀ ਆ। ਅੱਗੇ ਚਲੇ ਜਾਓ ਟੇਲ ਤੇ ਪਟੇਲ ਨਗਰ, ਰਜਿੰਦਰ ਨਗਰ, ਰਜਿੰਦਰ ਨਗਰ ਤੱਕ ਤੁਹਾਨੂੰ ਬੀਜੇਪੀ ਦਿਖੇਗੀ।
ਬਿਲਕੁਲ ਸਹੀ।
ਵਿੱਚ ਤੁਹਾਡੇ ਮਿੱਤਰ ਜਰਨੈਲ ਜੀ ਜਿੱਤੇ ਆ, ਤੁਹਾਨੂੰ ਵੀ ਮੁਬਾਰਕਾਂ।
ਤਿਲਕ ਨਗਰ ਤੋਂ, ਹਾਂਜੀ। ਚੌਥੀ ਵਾਰ ਜਿੱਤ।
ਤੇ ਉਮੀਦ ਕਰਦੇ ਹਾਂ ਜੀ, ਉਹਨਾਂ ਦੀ ਇੱਕ ਆਪਣੀ ਪਰਸਨੈਲਿਟੀ ਹੈ, ਹਾਂਜੀ, ਉਹ ਇੱਕ ਸ਼ਰੀਫ ਬੰਦੇ ਦੇ ਤੌਰ ਤੇ ਉਹਨਾਂ ਨੂੰ ਦੇਖਿਆ ਜਾਂਦਾ, ਤਾਂ ਅੱਛੀ ਗੱਲ ਆ।
ਹਾਂਜੀ, ਉਹ ਕੰਮ ਵੀ ਕਾਫੀ ਕਰਾਉਂਦੇ ਔਰ ਇੱਕ ਟਾਈਮ ਤੇ ਪੰਜਾਬ ਦੇ ਪ੍ਰਭਾਰੀ ਰਹੇ ਉਹ, ਹਨਾ ਜੀ।
ਜੀ, ਉਹ ਪ੍ਰਭਾਰੀ ਵੀ ਰਹੇ। ਔਰ ਵੱਖੋ ਵੱਖ ਹੁਣ ਤੁਸੀਂ ਦੇਖੋ ਵੀ ਆਪਣੇ ਸਿੰਘ ਸਾਹਿਬ ਨੇ ਦਿੱਲੀ ਤੋਂ, ਉਹ ਜਿੱਤ ਗਏ ਨੇ ਨਵੀਂ ਦਿੱਲੀ ਤੋਂ, ਹਾਂਜੀ, ਤੇ ਕੇਜਰੀਵਾਲ ਸਾਹਿਬ ਉੱਥੋਂ ਆਪਣੀ ਸੀਟ ਹਾਰ ਗਏ, ਸਿਸੋਦੀਆ ਸਾਹਿਬ ਹਾਰ ਗਏ ਆ।
ਜੀ ਹਾਂਜੀ, ਬਿਲਕੁਲ ਸਹੀ। ਇਹ ਬੜੀ ਵੱਡੀ ਗੱਲ ਆ।
ਔਰ ਬੀਜੇਪੀ ਨੇ ਜਿਹੜਾ ਕਿਹਾ ਜਾਂਦਾ ਸੀਗਾ ਕਿ ਬੀਜੇਪੀ ਨੂੰ ਉੱਥੋਂ ਦੇ ਗਰੀਬ ਤਬਕੇ ਦੀ ਲੋੜ ਵੋਟ ਨਹੀਂ ਪੈਣੀ, ਉਹ ਵੀ ਬੀਜੇਪੀ ਕਾਮਯਾਬ ਰਹੀ ਆਪਣੇ ਅਟਰੈਕਟ ਕਰਨ ਵਿੱਚ।
ਜੀ ਜੀ, ਮੈਂ ਵੀ ਇਹ ਚੀਜ਼ ਨੋਟਿਸ ਕੀਤੀ।
ਹਾਂਜੀ ਜੀ, ਉਹਨਾਂ ਨੂੰ ਉਹ ਵੋਟ ਵੀ ਪਈ ਆ, ਝੁੱਗੀ ਝੌਂਪੜੀ ਦੀ ਵੋਟ ਵੀ ਪਈ ਆ, ਸੋ ਜਿਹੜੀ ਕਿ ਉਹਨਾਂ ਲਈ ਹੈਲਪਫੁਲ ਹੋਈ ਆ। ਤੇ ਉਮੀਦ ਕਰਦੇ ਆ ਕਿ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਦੀ ਪਾਰਟੀ ਫੇਰ ਇੱਥੇ ਉਹਨਾਂ ਨੂੰ ਮੌਕਾ ਮਿਲਿਆ ਕਰਨ ਦਾ, ਤੇ ਤਾਂ ਕਿ ਖੁੱਲੇ ਗੱਫੇ ਦੇਣ ਕਿ ਦਿੱਲੀ ਭਾਰਤ ਦਾ ਦਿਲ ਆ, ਰਾਜਧਾਨੀ ਆ, ਸਾਰੇ ਚਾਹੁੰਦੇ ਆ ਵੀ ਗਰੋ ਕਰੇ ਔਰ ਪੰਜਾਬ ਦੇ ਨਾਲ ਅੱਛੇ ਤਾਲੁਕ ਵੀ ਰਹਿਣ ਇਹਨਾਂ ਦੇ, ਔਰ ਵਰਲਡ ਲੈਵਲ ਦਾ ਇਨਫਰਾਸਟ੍ਰਕਚਰ ਹੈ, ਇਹ ਅਸੀਂ ਕਾਮਨਾ ਕਰਦੇ ਹਾਂ।
ਦੇਖੋ, ਤਿੰਨ ਸਟੇਟਾਂ ਜਿਹੜੀਆਂ ਦਿੱਲੀ ਦੇ ਆਸ-ਪਾਸ ਆ, ਉਹ ਤਿੰਨਾਂ ਦੇ ਉੱਤੇ ਬੀਜੇਪੀ ਜਿਹੜੀ ਆ ਉਹਦੀ ਸੱਤਾ ਸੀ ਤੇ ਅਗਲੇ ਦਿੱਲੀ ਵੀ ਬੜੇ ਆਰਾਮ ਦੇ ਨਾਲ ਜਿੱਤ ਗਏ।
ਜੀ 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 ਇਸ ਚੀਜ਼
ਹੁਣ ਅਗਲਾ ਨੰਬਰ ਮੈਨੂੰ ਲੱਗਦਾ ਪੰਜਾਬ ਦਾ, ਪਰ ਪੰਜਾਬ ਦੇ ਪਿੰਡਾਂ ਤੱਕ ਕੀ ਬੀਜੇਪੀ ਦੇ ਲੀਡਰ ਪਹੁੰਚ ਬਣਾ ਸਕਣਗੇ?
ਜੀ ਮੈਂ ਆਪਣਾ ਪਿਛਲਾ ਕੁਐਸਚਨ ਅੱਧਾ ਰਹਿ ਗਿਆ ਕਿ ਸਿਰਸਾ ਸਾਹਿਬ ਦਾ ਵੀ ਸ਼ਾਇਦ ਹੋ ਸਕਦਾ ਗੁਣਾ ਪੈ ਜੇ, ਕਿਉਂਕਿ ਉਹ ਵੀ ਆਪਣੀ ਜਗ੍ਹਾ ਬੜੇ ਐਫਰਟਸ ਕੀਤੇ ਆ, ਉਹ ਬੰਦਾ ਐਕਟਿਵ ਆ, ਕੰਮ ਕਰ ਰਿਹਾ, ਤੇ ਅੱਛੀ ਗੱਲ ਆ।
ਬਹੁਤ ਐਕਟਿਵ।
ਤੇ
ਵੇਖੋ, ਸਿੱਖ ਮਸਲਿਆਂ ਤੇ ਉਹ ਲੀਡ ਕਰ ਗਏ।
ਹੋ ਸਕਦਾ ਉਹਨਾਂ ਨੂੰ ਮੌਕਾ ਦੇਣ, ਹੋ ਸਕਦਾ ਕੋਈ ਫੀਮੇਲ ਕੈਂਡੀਡੇਟ ਨੂੰ ਵੀ ਮੌਕਾ ਦੇ ਸਕਦਾ, ਕਿਸੇ ਰਿਜ਼ਰਵ ਕੈਟਾਗਰੀ ਨੂੰ ਵੀ ਉਹ ਪ੍ਰਮੋਟ ਕੀਤਾ ਜਾ ਸਕਦਾ, ਔਰ ਪੋਸੀਬਿਲਿਟੀਜ਼ ਆਰ there.
ਹਾਂਜੀ, ਬਾਕੀ ਪ੍ਰਵੇਸ਼ ਵਰਮਾ ਦਾ ਨਾਂ ਸਭ ਤੋਂ ਤਿਆਰ ਹੈ।
ਸਾਰਾ ਕੁਝ ਉਹਨਾਂ ਨੇ ਜੋੜ ਤੋੜ ਕਰਕੇ, ਬਾਕੀ ਦੇਖੋ ਮੋਦੀ ਸਾਹਿਬ, ਸ਼ਾਹ ਜੀ, ਉਹਨਾਂ ਦੀ ਪਟਾਰੀ ਵਿੱਚੋਂ ਕੀ ਨਿਕਲਦਾ ਇਹ ਵੇਖਣਾ ਬਾਕੀ ਹੋਏਗਾ।
ਜੀ,
ਪਰ ਨੋ ਡਾਊਟ ਇਸ ਉਹਨਾਂ ਦਾ ਅਗਲੀ ਅੱਖ ਹੁਣ ਜਿਹੜੀ ਪੰਜਾਬ ਤੇ ਹੋਏਗੀ, ਤੇ ਦੇਖਦੇ ਹਾਂ ਪੰਜਾਬ ਦੇ ਲੋਕ ਕੀ ਚਾਹੁੰਦੇ ਆ ਕਿ ਅਸੀਂ ਮੋਦੀ ਸਾਹਿਬ ਨਾਲ ਰਲ ਕੇ ਚੱਲਣਾ ਹੈ ਕਿ ਜਾਂ ਅਸੀਂ ਆਪਣਾ ਸਟਾਈਲ ਨਾਲ ਆਪਣਾ ਵਰਕ ਕਰਨਾ।
ਇਹ ਸਾਰੇ ਰਾਮ ਰੌਲੇ ਦੇ ਵਿੱਚ ਸੁਖਬੀਰ ਬਾਦਲ ਹੁਣੀ ਬਹੁਤ ਚਾਅ ਦੇ ਨਾਲ ਵਧਾਈਆਂ ਦਿੱਤੀਆਂ। ਉਹਨਾਂ ਵਧਾਈਆਂ ਦਾ ਮਤਲਬ ਇਹ ਲਈਏ ਵੀ ਉਹ ਹਲੇ ਵੀ ਸੋਚਦੇ ਆ ਵੀ ਜਦੋਂ ਕਿਤੇ ਗਾਟੀ ਪੈ ਗਈ, ਬੀਜੇਪੀ ਨਾਲ ਰਲ ਕੇ ਅਸੀਂ ਠਾਠਾ ਕਰਾ ਦਿਆਂਗੇ।
ਦੇਖੋ ਜੀ, ਇੱਕ ਹੱਥ ਨਾਲ ਤਾੜੀ ਵੱਜਦੀ ਨਹੀਂ। ਉਹ ਤਾੜੀ ਜੇ ਮਾਰਨਾ ਚਾਹੁੰਦੇ ਆ ਤੇ ਹੱਥ ਦੂਸਰਾ ਵੀ ਹੋਣਾ ਚਾਹੀਦਾ। ਹੁਣ ਜਿਹੜਾ ਸਮਾਂ ਆ, ਮੌਜੂਦਾ ਸਮਾਂ, ਇਹ ਵੀ ਘੋਖਣ ਵਾਲੀ ਗੱਲ ਆ ਕਿ ਦੂਸਰਾ ਹੱਥ ਤਿਆਰ ਹੈਗਾ ਕਿ ਜਾਂ ਉਹ ਕਿਸੇ ਹੋਰ ਵੱਲ ਦੇਖ ਰਿਹਾ। ਹਾਂਜੀ, ਸੋ ਉਹਨਾਂ ਲਈ ਇਹੀ ਬਹੁਤ ਆ ਵੀ ਅਸੀਂ ਆਪਣਾ ਜਿਹੜਾ ਮਸਲਾ ਹੁਣ ਉਹ ਸਾਂਭੀਏ ਤੇ ਬਾਕੀ ਦੇਖੋ ਉਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਨੇ। ਬੜਾ ਲੰਬਾ ਚੌੜਾ ਉਹਨਾਂ ਦੇ ਪਰਿਵਾਰ ਨੇ ਰਾਜ ਕੀਤਾ, ਬੜੀ ਸੋਹਣੀ ਉਹਨਾਂ ਦੀ ਪਾਰਟੀ ਆ ਤੇ ਪ੍ਰਮਾਤਮਾ ਕਰੇ ਖੇਤਰੀ ਪਾਰਟੀ ਆ ਸਾਡੀ ਪੰਜਾਬ ਦੀ, ਜਿਹਦੇ ਕਿ ਸਾਡੇ ਮੁੱਦਿਆਂ ਨੂੰ ਚੰਗੀ ਤਰ੍ਹਾਂ ਜਾਣਦੀ, ਸਾਡੀ ਖਾਲਾਂ ਨੂੰ ਜਾਣਦੀ ਆ, ਸਾਡੀ ਵੱਟਾਂ ਨੂੰ ਜਾਣਦੀ ਆ, ਹਾਂਜੀ, ਸਾਡੀਆਂ ਸੱਟਾਂ ਨੂੰ ਜਾਣਦੀ ਆ ਵੀ ਸਾਨੂੰ ਕਿਹੜੀਆਂ-ਕਿਹੜੀਆਂ ਸੱਟਾਂ ਵੱਜੀਆਂ, ਅਸੀਂ ਲੋਕ ਕਿੱਥੋਂ ਉੱਜੜ ਕੇ ਕਿਹੜੇ ਹਾਲਾਤਾਂ 'ਚ ਆਏ। ਹਾਂਜੀ, ਉਹ ਸਾਡੇ ਜਦੋਂ ਉਸ ਚੀਜ਼ ਦਾ ਨਾਂ ਲਈਦਾ ਸਾਡਾ ਦਰਦ ਜਾਗ ਜਾਂਦਾ।
ਤੁਸੀਂ ਮਾਝੇ ਵਾਲੇ ਆ, ਮਾਝੇ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਨੇ ਪਿਛਲੇ ਦਿਨੀ ਉਸਲ ਵੱਟੇ ਲਏ ਆ ਤੇ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਉਹ ਆਪਣੀ ਵੱਖਰੀ ਬੀਨ ਵਜਾ ਰਿਹਾ। ਜਦੋਂ ਤੁਸੀਂ ਇਹਨਾਂ ਦੋ ਗਰਮ ਖਿਆਲੀ ਜਥੇਬੰਦੀਆਂ ਨੂੰ ਦੇਖਦੇ ਆ, ਭਾਈ ਅੰਮ੍ਰਿਤਪਾਲ ਸਿੰਘ ਹਾਲੇ ਵੀ ਜੇਲ੍ਹ ਦੇ ਵਿੱਚ ਨੇ, ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਦੁਬਾਰਾ ਪੰਥਕ ਮੁੱਦਿਆਂ ਉੱਤੇ ਹਲਚਲ ਹੋ ਸਕਦੀ ਹੈ 2027 ਤੋਂ ਪਹਿਲਾਂ?
ਪੰਜਾਬ ਵਿੱਚ ਹੁਣ ਜਿਹੜੀ ਜ਼ਿਆਦਾ ਆਉਣ ਵਾਲੇ ਸਮੇਂ ਦੀ ਫਾਈਟ ਆ, ਉਹ ਸਾਨੂੰ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਹੀ ਜਾਪਦੀ ਆ। ਤੇ ਬਾਕੀ ਔਰ ਬੀਜੇਪੀ ਸ਼ਹਿਰੀ ਹਲਕਿਆਂ 'ਚ ਨਹੀਂ, ਬੀਜੇਪੀ ਕਿਸੇ ਨਾਲ ਕਿਸੇ ਨਾਲ ਗੱਠਜੋੜ ਕਰਕੇ ਪੂਰਾ ਫੁੱਲ ਫਲੈਜ ਫਾਈਟ ਦੇਗੀ, ਇਹਦੇ ਵੀ ਪੂਰੇ ਚਾਂਸਿਸ ਆ।
ਸ਼ਹਿਰੀ ਹਲਕਿਆਂ 'ਚ ਬੀਜੇਪੀ ਮੇਬੀ,
ਕਿਉਂਕਿ ਬੀਜੇਪੀ ਹੁਣ ਇਹ ਨਹੀਂ ਸੋਚ ਸਕਦੀ ਕਿ ਅਸੀਂ ਉਧਰ ਕਮਜ਼ੋਰ ਹਾਂ, ਉਹਨਾਂ ਦਾ ਕੌਨਫੀਡੈਂਸ ਪੂਰਾ ਅੱਛੇ ਲੈਵਲ ਤੇ ਔਰ ਹੋਣਾ ਵੀ ਚਾਹੀਦਾ, ਉਹ ਦੇਸ਼ ਤੇ ਰਾਜ ਕਰ ਰਹੇ ਆ। ਕਿਉਂਕਿ ਮੋਦੀ ਸਾਹਿਬ ਸੋਚਦੇ ਹੁੰਦੇ, ਮੋਦੀ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਇੰਦਰਾ ਗਾਂਧੀ ਸਭ ਤੋਂ ਸਟਰੋਂਗ ਪ੍ਰਾਈਮ ਮਿਨਿਸਟਰ ਰਹੀ ਇੱਕ ਤਰ੍ਹਾਂ ਦੀ, ਤੇ ਅਸੀਂ ਉਹਦੇ ਸਮੇਂ 'ਚ ਜਿੰਨੀਆਂ ਸਟੇਟਸ 'ਚ ਰਾਜ ਸੀਗਾ ਅਸੀਂ ਉਸ ਤੋਂ ਵੱਧ ਕਰਨਾ, ਉਹਨਾਂ ਨੇ ਕਈ ਗੁਣਾ ਵੱਧ ਕਰਕੇ ਦਿਖਾਇਆ, ਤਾਂ ਉਹਨਾਂ ਦੀ ਕਿਉਂ ਨਾ ਅੱਖ ਹੋਏਗੀ।
ਤੀਜੀ ਵਾਰ ਰਾਜ ਕਰ ਰਿਹਾ।
ਤੋ welcome ਕਰ ਰਿਹਾ ਸਾਰੇ ਲੀਡਰਸ ਦਾ। ਸੋ ਰਾਜਨੀਤਿਕ ਪਾਰਟੀ ਉਹਨਾਂ ਦਾ ਸਾਰਿਆਂ ਦਾ ਹੱਕ ਬਣਦਾ ਆਪੋ ਆਪਣੀ ਜਗ੍ਹਾ ਜ਼ੋਰ ਲਾਣਾ, ਪਰ ਸਾਡੀ ਗੱਲ ਕਿੱਥੇ ਮੁੱਕਦੀ ਹੈ? ਸਾਡੀ ਗੱਲ ਇਹ ਆ ਵੀ ਸਾਡੇ ਤੋਂ ਕੋਈ ਬੈਠ ਜੇ, ਕੁਰਸੀ ਉਹੀ ਆ, ਅਸੀਂ ਕਿਹੜਾ ਫੇਸ ਨਹੀਂ ਦੇਖਿਆ।
ਜੀ,
ਬਸ ਸਾਡੇ ਲੋਕਾਂ ਲਈ ਕੰਮ ਕਰੇ, ਸਾਡੀ ਵਿੱਦਿਆ ਸਤਰ ਨੂੰ ਉੱਚਾ ਚੱਕੇ, ਸਾਡੇ ਰਹਿਣ ਸਤਰ ਨੂੰ ਉੱਚਾ ਚੱਕੇ, ਸਾਡੇ ਪਾਣੀਆਂ ਦੀ ਗੱਲ ਕਰ ਲਓ, ਸਾਡੇ ਕਿਸਾਨਾਂ ਦੀ ਗੱਲ ਕਰ ਲਓ, ਹਾਂਜੀ, ਸਾਡੇ ਸ਼ਹਿਰੀ ਲੋਕਾਂ ਦੀ ਗੱਲ ਕਰ ਲਓ। ਸੋ ਅੱਛੀਆਂ ਅੱਛੀਆਂ ਪਾਲਿਸੀਜ਼ ਤੇ ਡਿਪੈਂਡ ਹੋਣਾ ਚਾਹੀਦਾ, ਨਾ ਕਿ ਐਡਵਰਟੀਜ਼ਮੈਂਟ ਤੇ, ਜਿਹੜੇ ਤੇ ਮਾਨ ਸਰਕਾਰ ਦਾ ਅਸੀਂ ਜ਼ਿਆਦਾ ਸਾਰਿਆਂ ਨੇ ਸੁਣਿਆ।
ਬਹੁਤ ਜ਼ੋਰ ਲਾਇਆ
ਸੋ ਉਹ ਜਿਹੜਾ ਪੈਸਾ ਆ ਉਹ ਲੋਕਾਂ ਦਾ ਪੈਸਾ ਹੈਗਾ, ਉਹ ਲੋਕਾਂ ਦੀ ਵੈਲ ਬੀਇੰਗ ਤੇ ਲੱਗ ਜੇ ਤਾਂ ਬੈਟਰ ਹੈ। ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਦੇਖਦੇ ਹੋ ਸਿਹਤ ਸੇਵਾਵਾਂ, ਸਿਹਤ ਸੇਵਾਵਾਂ ਹੀ ਸਾਡੀਆਂ ਇਸ ਤਰ੍ਹਾਂ ਦੀਆਂ ਹੋ ਜਾਣ ਕਿ ਬੰਦੇ ਨੂੰ ਲੱਗੇ ਕਿ ਮੇਰਾ ਮੁੱਲ ਆ, ਤੇ ਬੰਦਾ ਯਾਰ ਕਿਉਂ ਨਾ ਵੋਟ ਪਾਊਗਾ, ਉਹਦੀਆਂ ਪੀੜ੍ਹੀਆਂ ਤੁਹਾਡੀ ਪਾਰਟੀ ਤੋਂ ਨਹੀਂ ਟੁੱਟਣਗੀਆਂ।
ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ, ਪਰ ਅਸੀਂ ਲੋਕ ਕਰਕੇ ਰਾਜੀ ਨਹੀਂ।
ਬਹੁਤ
ਸੋ
ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਐਜੂਕੇਸ਼ਨ ਦਾ ਖੇਤਰ ਆ, ਸਿਹਤ ਦਾ ਖੇਤਰ ਆ, ਫਸਲਾਂ ਦੀ ਗੱਲ ਆ, ਫਸਲਾਂ ਦੇ ਲਈ ਉਹਨਾਂ ਦੀ ਮਾਰਕੀਟਿੰਗ ਨੂੰ ਲੈ ਕੇ, ਉਹਨਾਂ ਦੇ ਬੀਮੇ ਨੂੰ ਲੈ ਕੇ ਬਹੁਤ ਕੁਝ ਸੋਲਿਡ ਹੋ ਸਕਦਾ।
ਜੀ,
ਪੰਜਾਬ ਜਾਂ ਭਾਰਤ ਪਿੰਡਾਂ ਦਾ ਇਲਾਕਾ, ਪੇਂਡੂ ਖੇਤਰ
ਸਾਡੇ ਕੋਲ ਹਾਲੇ ਤੱਕ ਇੱਕ ਹੀ ਐਗਰੀਕਲਚਰ ਯੂਨੀਵਰਸਿਟੀ ਆ ਲੁਧਿਆਣਾ, ਉਹਨੂੰ ਅਸੀਂ ਕਿੰਨੇ ਕੁ ਫੰਡ ਦੇ ਰਹੇ ਹਾਂ, ਕਿੰਨਾ ਕੁ ਉਹਨੂੰ ਗਲੋਰੀਫਾਈ ਕੀਤਾ ਤੇ ਕਿੰਨੀਆਂ ਕੁ ਉੱਥੋਂ ਪ੍ਰੋਡਕਸ਼ਨਸ ਹੋ ਰਹੀਆਂ, ਉਹ ਸਾਡੇ ਸਾਹਮਣੇ ਹੀ ਆ।
ਬਸ, ਕੋਈ ਸ਼ੱਕ ਨਹੀਂ।
ਹਾਂਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਉਹ ਸਾਡਾ ਇੱਕ ਇਤਿਹਾਸ ਸੀਗਾ, ਇੱਕ ਸਰਮਾਇਆ, ਇੱਕ ਸਰਮਾਇਆ ਸਾਡਾ ਉਹ। ਹਾਂਜੀ, ਉਦੋਂ ਦੀਆਂ ਬਾਗਾਂ ਦੀਆਂ ਫਿਜ਼ਾਵਾਂ ਜਿਹਨੇ ਲੈ ਲਈਆਂ ਹਵਾ, ਉਹ ਭੁੱਲ ਹੀ ਨਹੀਂ ਸਕਦਾ। ਔਰ ਉਹਦਾ ਅਸੀਂ ਕੀ ਹਾਲ ਕਰਕੇ ਰੱਖਤਾ। ਅਸੀਂ ਉਸੇ ਸਿਟੀ ਚੋਂ ਸੀਐਮ ਵੀ ਰਹੇ ਆ ਸਾਡੇ, ਦੇਖੋ ਜੀ।
ਬਿਲਕੁਲ ਸਹੀ।
ਪਰ ਅਸੀਂ ਉਸ ਨੂੰ ਸਾਂਭ ਨਹੀਂ ਸਕੇ।
ਵਿਦੇਸ਼ ਮੰਤਰੀ ਰਹੀ ਬੀਬੀ ਪਰਨੀਤ।
ਹਾਂਜੀ, ਅਸੀਂ ਉਸ ਨੂੰ ਸਾਂਭ ਨਹੀਂ ਸਕੇ। ਸੋ ਅਸੀਂ ਆਪਣੇ ਲੋਕਾਂ ਨੂੰ ਦੇ ਕੀ ਰਹੇ ਹਾਂ?
ਬਿਲਕੁਲ।
ਅਸੀਂ ਆਪਣੇ ਲੋਕਾਂ ਨੂੰ ਮੂਰਖ ਬਣਾ ਰਹੇ ਹਾਂ, ਹੋਰ ਕੁਝ ਨਹੀਂ ਦੇ ਪਾ ਰਹੇ।
ਥੋੜਾ ਜਿਹਾ ਅੰਤਰਰਾਸ਼ਟਰੀ ਪੱਧਰ ਤੇ ਵੀ ਆਖਰ ਦੇ ਵਿੱਚ ਨਿਗਾਹ ਮਾਰਦੇ ਹਾਂ ਵੀ ਪਹਿਲਾਂ ਆਪਾਂ ਜਾਣਦੇ ਹਾਂ ਕਿ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਜਿਹੜੇ ਆਪਣੇ ਡਿਪੋਰਟੀਜ਼ ਇੰਡੀਆ ਦੇ, ਉਹਨਾਂ ਨੂੰ ਜਾਨਵਰਾਂ ਵਾਂਗੂ ਬੜੇ ਅਣਮਨੁੱਖੀ ਤਰੀਕੇ ਨਾਲ ਲਿਆਂਦਾ ਗਿਆ। 487 ਲੋਕ ਹੋਰ ਜਿਹੜੇ ਆ ਆਇਡੈਂਟੀਫਾਈ ਕੀਤੇ ਗਏ, ਜਿਨ੍ਹਾਂ ਚੋਂ 298 ਇਸ ਵਕਤ ਭਾਰਤ ਦੇ ਐਕਸਟਰਨਲ ਅਫੇਅਰਸ ਜਾਂ ਫੋਰਨ ਅਫੇਅਰ ਮਿਨਿਸਟਰੀ ਦੇ ਨਾਲ ਰਾਬਤੇ ਵਿੱਚ ਨੇ। ਇਹ ਸਾਰੇ ਮਾਮਲੇ ਦੇ ਵਿੱਚ ਜਦੋਂ ਅਸੀਂ ਇਹ ਚਰਚਾ ਕਰ ਰਹੇ ਹਾਂ, 12 ਤੇ 13 ਤਰੀਕ ਨੂੰ ਮੁਲਕ ਦੇ ਪ੍ਰਧਾਨ ਮੰਤਰੀ ਡੋਨਲਡ ਟਰੰਪ ਦੇ ਨਾਲ ਬੈਠੇ ਹੋਣਗੇ, ਤੁਹਾਨੂੰ ਲੱਗਦਾ ਵੀ ਥੋੜੀ ਬਹੁਤ ਵਿਰੋਧ ਦੀ ਕੋਈ ਗੱਲ ਹੋਏਗੀ ਕਿ ਭਾਈ ਤੁਸੀਂ ਯਾਰ ਸਾਡੇ ਬੰਦਿਆਂ ਨਾਲ ਇਦਾਂ ਦਾ ਸਲੂਕ ਕਾਹਦੇ ਲਈ ਕੀਤਾ?
ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਜੀ। ਸ਼੍ਰੀ ਮੋਦੀ ਜੀ ਦੇ ਨੇਤਰਤਵ ਵਿੱਚ ਜਿਹੜੀ ਭਾਰਤ ਦੀ ਛਵੀ ਆ, ਉਹ ਵਿਦੇਸ਼ਾਂ ਵਿੱਚ ਬਣੀ ਆ। ਲੋਕ ਭਾਰਤ ਨੂੰ ਇੱਕ ਇੱਜ਼ਤ ਦੀ ਨਿਗਾਹ ਨਾਲ ਦੇਖਿਆ ਲੋਕਾਂ ਨੇ, ਔਰ ਇਸ ਚੀਜ਼ ਦਾ ਅਸੀਂ ਸਾਰਿਆਂ ਨੇ ਇੰਪੈਕਟ ਫੀਲ ਵੀ ਕੀਤਾ, ਜੋ ਕਿ ਸਾਡੇ ਲਈ ਪ੍ਰਾਊਡ ਵਾਲੀ ਗੱਲ ਹੈ ਇੱਕ ਇੰਡੀਅਨ ਹੋਣ ਦੇ ਨਾਤੇ। ਔਰ ਜਿਹੜੀ ਇਹ ਇਨਸੀਡੈਂਟ ਹੋਇਆ ਹੁਣ, ਤੁਸੀਂ ਬਾਕੀ ਕੰਟਰੀਜ਼ ਨਾਲ ਵੀ ਹੋਇਆ, ਤੁਸੀਂ ਕੋਲੰਬੀਆ ਜਾਂ ਬਾਕੀ ਸਾਰਿਆਂ ਦੇ, ਉਹਨਾਂ ਨਾਲ ਅਲੱਗ ਵਿਵਹਾਰ ਕੀਤਾ ਗਿਆ, ਸਾਡੇ ਨਾਲ ਥੋੜਾ ਅਲੱਗ ਵਿਵਹਾਰ ਕੀਤਾ ਗਿਆ।
ਉਹਨੇ ਰੈਜ਼ਿਸਟੈਂਸ ਆਫਰ ਕੀਤੀ ਨਾ।
ਜਦ ਕਿ ਨੋ ਡਾਊਟ ਜੋ ਉਹਨਾਂ ਦੀ ਗਲਤੀ ਸੀਗੀ, ਉਹੀ ਸਾਡੇ ਬੰਦਿਆਂ ਦੀ ਗਲਤੀ ਸੀਗੀ। ਬਟ ਉਹਨਾਂ ਦਾ ਫਰਜ਼ ਸੀਗਾ ਕਰਨਾ। ਹੁਣ ਮੇਰਾ ਫਰਜ਼ ਆ, ਜੋ ਮੇਰੇ ਦਿਲ ਚ ਆਏਗਾ, ਜੋ ਮੇਰੇ ਡਿਪਾਰਟਮੈਂਟ ਆ, ਮੈਂ ਉਹਦਾ ਕਰਾਂ। ਹੁਣ ਉਹਦੇ ਉੱਪਰ ਰਿਐਕਟ ਕਰਨਾ ਜਿਹਨੂੰ ਮੈਂ ਡਿਲੀਵਰ ਕਰ ਰਿਹਾ, ਉਹਦੀ ਰਿਸਪੌਂਸਿਬਿਲਟੀ ਆ।
ਦੂਜੀ ਪਾਰਟੀ ਦੀ ਗੱਲ ਆ।
ਸੋ ਇਹ ਆਪਣੇ ਲੋਕਾਂ ਤੇ ਆ ਵੀ ਜਿਹੜੇ ਰੂਲ ਕਰ ਰਹੇ ਆ, ਉਹ ਕਿਸ ਤਰ੍ਹਾਂ ਉਹਨੂੰ ਰਿਐਕਟ ਕਰਦੇ ਆ। ਤੋ ਆਪਣੇ ਵਿਦੇਸ਼ ਮੰਤਰਾਲੇ ਦੇ ਮੰਤਰੀ ਸਾਹਿਬ ਨੇ, ਉਹਨਾਂ ਨੇ ਬੜਾ ਸੋਹਣਾ ਰਿਪਲਾਈ ਕੀਤਾ ਵੀ ਉਹਨਾਂ ਦਾ ਇੱਕ ਪੁਰਾਣਾ ਟ੍ਰੈਡੀਸ਼ਨ ਵੀ ਚੱਲਿਆ ਆ ਰਿਹਾ ਵੀ ਉਹ ਐਵੇਂ ਹੀ ਕਰ ਰਹੇ। 2012 ਕਿ 13 ਦਾ ਉਹਨਾਂ ਨੇ ਹਵਾਲਾ ਦਿੱਤਾ।
16,000 ਦੇ ਕਰੀਬ ਲਗਭਗ ਡਿਪੋਰਟੇਸ਼ਨ ਕੀਤੀ।
ਜੀ। ਤੇ ਬਾਕੀ ਇਹ ਵੀ ਉਹਨਾਂ ਨੂੰ ਪਿੱਠ ਤੇ ਖੜਨਾ ਚਾਹੀਦਾ। ਤੇ ਜਿਸ ਤਰ੍ਹਾਂ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ, ਨਾ ਸਾਡੇ ਲੋਕ ਮਜਬੂਰ ਹੋਣ ਇਸ ਤਰ੍ਹਾਂ ਜਾਣ ਲਈ, ਨਾ ਹੀ ਆਪਣੇ ਸਾਡੇ ਲੋਕ ਜਾਣ। ਹਰ ਕੰਮ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੀਤਾ ਜਾਏ ਤਾਂ ਕਿ ਜਿਹਦਾ ਕੋਈ ਸਟੈਂਡ ਲੈ ਸਕੇ। ਹਾਂਜੀ, ਔਰ ਉਹ ਸਰਕਾਰ ਨੂੰ ਚਾਹੀਦੀ ਆ ਉਹਨਾਂ ਦੀ ਹੁਣ ਬਾਂਹ ਫੜੇ, ਸੈਂਟਰ ਔਰ ਪੰਜਾਬ ਗਵਰਨਮੈਂਟ ਦੋਨਾਂ ਨੂੰ, ਵੀ ਜਿਹੜੇ ਉੱਥੇ ਪਹੁੰਚੇ ਆ ਤੇ ਉਹਨਾਂ ਦਾ ਦੇਖਣਾ ਚਾਹੀਦਾ ਵੀ ਉਹਨਾਂ ਦਾ ਫਿਊਚਰ ਕੋਈ ਨਾ ਕੋਈ ਹੱਲ, ਕਿਉਂਕਿ ਇੱਕ ਬੰਦੇ ਦੇ ਨਾਲ ਉਹਦੀ ਫੈਮਿਲੀਜ਼ ਜੁੜੀਆਂ ਨੇ, ਪਰਿਵਾਰ ਜੁੜੇ ਆ। ਸੋ ਇਹ ਸਾਰਾ ਚਾਹੀਦਾ ਸਾਰਿਆਂ ਨੂੰ ਵੀ ਥੋੜਾ ਬੈਲੈਂਸ ਰਵੇ।
ਨਹੀਂ ਨਹੀਂ ਬਹੁਤ ਵਧੀਆ।
ਔਰ ਜੇ ਅਗਰ ਤੁਸੀਂ ਕਹਿ ਰਹੇ ਹੋ ਵੀ ਆਉਣ ਵਾਲੇ ਸਮੇਂ 'ਚ ਹੋਰ ਪਲਾਨਿੰਗ ਆ, ਸੋ ਜੋ ਬੀਤ ਗਿਆ ਬੀਤ ਗਿਆ, ਆਉਣ ਵਾਲਾ ਸਮਾਂ ਸਾਂਭ ਲੈਣਾ ਚਾਹੀਦਾ ਇਹਨਾਂ ਸਾਰਿਆਂ ਨੂੰ।
2.25 ਸਾਲ ਦੇ ਕਰੀਬ ਸਮਾਂ ਬਚਿਆ, ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ। ਉਸ ਲਈ ਵੱਖ-ਵੱਖ ਸਮਿਆਂ ਦੇ ਉੱਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਇੰਪੈਕਟਸ ਨੇ, ਉਹਨਾਂ ਦੀ ਚਰਚਾ ਕਰਦੇ ਰਹਾਂਗੇ। Anil Rai ਹੁਣਾਂ ਦਾ ਸੰਬੰਧ ਜਿਹੜਾ ਉਹ ਜ਼ਿਲ੍ਹਾ ਗੁਰਦਾਸਪੁਰ ਦੇ ਇਲਾਕੇ ਕਾਦੀਆਂ ਦੇ ਨਾਲ ਹੈ, ਜਿੱਥੇ ਸਾਡਾ ਜਿਹੜਾ ਕਾਦੀਆਂ ਭਾਈਚਾਰਾ ਜੀ।
ਗੁਰਦਾਸਪੁਰ।
I think ਕਾਫੀ ਰੌਣਕਾਂ ਲੱਗਦੀਆਂ ਉੱਥੇ। ਸਾਲ ਦੇ ਕਿਹੜੇ ਸਮੇਂ ਜਿਹੜੇ ਸਾਡੇ ਕਾਦੀਅਨ ਭਾਈਚਾਰੇ ਦੇ ਲੋਕ ਜ਼ਿਆਦਾ ਉੱਥੇ ਵਿਜ਼ਿਟ ਕਰਦੇ ਆ?
ਉੱਥੇ ਜੀ ਆਪਣੇ ਸਾਰਾ ਸਮਾਂ ਤੁਸੀਂ ਦੇਖੋ ਵੀ ਚੱਲਿਆ ਹੀ ਰਹਿੰਦਾ ਹੈ। ਰਮਜ਼ਾਨ ਦੇ ਦਿਨਾਂ 'ਚ ਵੀ ਕਾਫੀ ਉਹਨਾਂ ਦਾ ਹੁੰਦਾ ਹੈ। ਹਾਂਜੀ, ਔਰ ਉਹਨਾਂ ਦੇ ਭੱਟੀ ਸਾਹਿਬ ਆ, ਉਹ ਬੜਾ ਸੋਹਣਾ ਗਵਰਨ ਕਰਦੇ ਆ, ਜਿਹੜਾ ਸਾਰਾ ਦੇਖ ਰਹੇ ਆ ਉਹਨਾਂ ਦਾ ਤਾਮਝਾਮ।
Very good.
ਤੇ ਅਸੀਂ ਗੁਰਦਾਸਪੁਰ ਤੋਂ ਅਸੀਂ ਉੱਥੇ ਆਉਂਦੇ ਜਾਂਦੇ ਰਹਿੰਦੇ, ਵੇਖਿਆ ਤੇ ਕਾਫੀ ਉਹ ਇੱਕ ਅਲੱਗ ਹੀ ਮਾਹੌਲ ਤੁਹਾਨੂੰ ਦੇਖਣ ਨੂੰ ਮਿਲਦਾ ਉਸ ਕਮਿਊਨਿਟੀ ਦਾ ਇੱਕ। ਤੋਂ ਬੜੇ ਪਿਆਰੇ ਲੋਕ ਨੇ, ਸਾਰਿਆਂ ਨੂੰ ਪਿਆਰ ਕਰਦੇ ਆ, ਇੱਜ਼ਤ ਦਿੰਦੇ ਆ, ਇੱਜ਼ਤ ਮਾਣ ਬਖਸ਼ਦੇ ਆ।
Very good.
ਤੋਂ ਵਧਣ ਫੁੱਲਣ ਰੱਬ ਕਰਨ ਸਾਰੇ।
ਲੇਟਲੀ ਤੁਹਾਡੀ ਪੰਜਾਬ ਦੇ ਕਿਹੜੇ ਰਾਜਨੇਤਾ ਦੇ ਨਾਲ ਪੰਜਾਬ ਦੀ ਜਿਹੜੀ ਸਥਿਤੀ ਆ ਉਹਦੇ ਬਾਰੇ ਚਰਚਾ ਹੋਈ ਆ ਤੇ ਉਹਨਾਂ ਨੇ ਕਿਸ ਤਰ੍ਹਾਂ ਦੇ ਵਿਚਾਰ ਦਿੱਤੇ?
ਕਿਸੇ ਇੱਕ ਦਾ ਨਾਂ ਲੈਣਾ ਕੋਈ ਇੰਨਾ ਜ਼ਿਆਦਾ ਮੈਨੂੰ ਲੱਗਦਾ ਨਹੀਂ ਕਿ ਸਹੀ ਰਹੂਗਾ, ਮਗਰ ਹੁੰਦੀ ਰਹਿੰਦੀ ਆ। ਕੱਲ੍ਹ ਵੀ ਕਿਸੇ ਨਾਲ ਹੋ ਰਹੀ ਸੀਗੀ, ਜਿੱਦਣ VOTING ਸੀਗੀ ਉਸ ਦਿਨ ਵੀ ਹੋ ਰਹੀ ਸੀਗੀ। ਸੋ ਜਿਵੇਂ ਸਮਾਂ ਮਿਲਦਾ ਜਾਂ ਕਰ ਲਈਦਾ, ਜਾਂ ਕਿਸੇ ਸੱਜਣ ਨੂੰ ਉਹਨਾਂ ਜਿਹੜਾ ਸਾਡੇ ਵਿੱਚ ਕਾਮਨ ਹੋਏ ਜਾਂ ਉਹਦਾ ਜ਼ਰੀਏ ਜਾਂ ਉਹਦੀ ਹੋ ਜਾਂਦੀ ਆ। ਸੋ ਸਾਰੇ ਚਿੰਤਕ ਜ਼ਰੂਰ ਨੇ, ਜਿਹੜੇ ਓਪੋਜੀਸ਼ਨ 'ਚ ਨੇ ਉਹ ਕਹਿੰਦੇ ਨੇ ਵੀ ਇਹ ਬਹੁਤ ਮਾੜੇ ਹਾਲ ਕਰ ਰਿਹਾ, ਜੋ ਕਹਿੰਦੇ ਸੀ ਉਹ ਡਿਲੀਵਰ ਨਹੀਂ ਕਰ ਪਾ ਰਹੇ। ਜਿਹੜੇ ਰਾਜ ਕਰ ਰਹੇ ਆ ਉਹ ਕਹਿੰਦੇ ਵੀ ਅਸੀਂ ਜੋ ਕਰਤਾ ਕੋਈ ਕਰ ਨਹੀਂ ਸਕਦਾ।
ਪਰ ਉਹਨਾਂ ਦੇ ਨਾਲ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਜਿਹੜੇ MLA ਬਣੇ, ਉਹ ਕਿੱਥੇ ਨੇ?
ਕੁੰਵਰ ਜੀ ਆਪਣੇ ਲੈਵਲ ਤੇ ਜਿੰਨਾ ਕੁ ਕਰ ਸਕਦੇ ਆ, ਰੌਲਾ ਤੁਸੀਂ ਦੇਖਿਆ ਹੀ ਹੋਊਗਾ, ਕਰ ਰਹੇ ਆ। ਬਾਕੀ ਉਹਨਾਂ ਦੀ ਪਾਰਟੀ ਤੇ ਡਿਪੈਂਡ ਆ ਵੀ ਉਹਨਾਂ ਨੂੰ ਕਿੰਨੀ ਸਪੇਸ ਦੇਣੀ ਆ, ਕਿੰਨੀ ਨਹੀਂ ਦੇਣੀ, ਤੇ ਜਾਂ ਉਹਨਾਂ ਦੀ ਪਰਸਨਲ ਕੈਪੇਬਿਲਿਟੀ ਹੈ ਕਿ ਆਪਣੀ ਸਪੇਸ ਕਿੱਥੇ ਕ੍ਰੀਏਟ ਕਰਨੀ ਆ, ਕਿੱਥੇ ਨਹੀਂ ਕਰਨੀ। ਤੇ ਬਾਕੀ ਉਹਨਾਂ ਦੇ ਹਲਕੇ ਦੇ ਲੋਕਾਂ ਦੇ ਆ ਵੀ ਉਹਨਾਂ ਦਾ ਟਰਸਟ ਕਿਹੜੀ ਗੱਲ ਤੇ ਉਹਨਾਂ ਨੇ ਕਰਨਾ, ਕਿਹੜੀ ਉਹਨਾਂ ਦੀ ਗੱਲ ਡਿਨਾਈ ਕਰਨੀ ਆ। ਸੋ ਹਰ ਬੰਦਾ ਆਪੋ ਆਪਣੀ ਜਗ੍ਹਾ ਲੱਗਿਆ, ਉਹ ਵੀ ਆਪਣਾ ਕੰਮ ਕਰ ਰਹੇ ਆ। Let's see ਤੇ ਕਿਹੜਾ ਬੰਦਾ ਕਿੰਨਾ, ਐਂਡ ਤੇ ਗੱਲ ਕਿੱਥੇ ਮੁੱਕਦੀ ਆ ਜੀ। ਲੀਡਰ, ਇੱਕ ਬੰਦਾ ਕਹਿੰਦਾ ਕਿ ਲੋਕਾਂ ਨੂੰ ਆਪਣਾ ਲੀਡਰ ਬਣਾਉਣ ਤੋਂ ਪਹਿਲਾਂ ਲੀਡਰ ਨੂੰ ਪਰਖ ਲੈਣਾ ਚਾਹੀਦਾ। ਦੂਸਰਾ ਹੋਰ ਕਹਿੰਦਾ ਯਾਰ ਪਰਖ ਜ਼ਰੂਰ ਲੈਣਾ ਚਾਹੀਦਾ, ਪਰ ਆਪਣੇ ਸੇਵਾਦਾਰ ਨੂੰ ਪਰਖ ਲੈਣਾ ਚਾਹੀਦਾ। ਹਾਂਜੀ, ਸੋ ਜਿਹਨੂੰ ਵੋਟਾਂ ਪਾ ਰਹੇ ਆ ਉਹ ਲੀਡਰ ਲੀਡਰ ਹੀ ਨਾ ਰਹੇ, ਉਹ ਸੇਵਾਦਾਰ ਤੁਹਾਡਾ ਹੋਏ ਤੇ ਫਿਰ ਤੁਹਾਡੇ ਲਈ ਕੋਈ ਹੈਲਪਫੁਲ ਹੋਊਗਾ। ਨਹੀਂ ਤੇ ਜੇ ਲੀਡਰ ਆ ਤੇ ਆਸੇ-ਪਾਸੇ ਚਮਚੀ ਮਾਰਨ ਵਾਲੇ, ਉਹਨਾਂ ਨੇ ਉਹਨਾਂ ਦਾ ਫੇਰ ਦਿਮਾਗ ਖਰਾਬ ਕਰ ਦੇਣਾ। ਜੋ ਚਮਚੀ ਦੀ ਗੱਲ ਆਉਂਦੀ, ਵਰਕਰ ਦੀ ਗੱਲ ਨਹੀਂ ਹੁੰਦੀ। ਜਿਹੜਾ ਵਰਕਰ ਕੰਮ ਕਰ ਰਿਹਾ ਉਹ ਤਾਂ ਆਪਣੇ ਆਪਣੇ ਦਰੀਆਂ ਆਪਣੇ ਸ਼ਿੱਦਤ ਨਾਲ ਕਰ ਰਿਹਾ, ਉਹਦੀ ਇੱਜ਼ਤ ਵੀ ਆ।
ਉਹ ਤਾਂ ਦਰੀਆਂ ਵਿਛਾਉਣ
ਜਿਹੜੇ ਜਿੱਤਣ ਤੋਂ ਬਾਅਦ ਨੇੜੇ ਜਾ ਕੇ ਬਾਊ ਜੀ ਤੁਹਾਡੀ ਆਹ ਬੜਾ ਸੋਹਣਾ ਸਰਦਾਰ ਸਾਹਿਬ, ਸੋ ਉਹ ਲੋਕ ਤੋਂ ਲੀਡਰਾਂ ਨੂੰ ਬਚਣ ਦੀ ਜ਼ਰੂਰਤ ਆ, ਕਿਸੇ ਵੀ ਪਾਰਟੀ ਦੇ ਹੋਣ। ਔਰ ਲੋਕਾਂ ਲਈ ਜਿਹੜੇ ਨੇ ਮੋਢੇ ਤੇ ਪੱਲੀ ਰੱਖ ਕੇ ਤੁਹਾਨੂੰ ਵੋਟ ਪਾਈ ਆ, ਉਹਦੇ ਕੰਨੀ ਦੇਖਣਾ ਚਾਹੀਦਾ। ਹਾਂਜੀ, ਜਿੰਨੇ ਆਪਣੇ ਟੀਚਰ ਨੇ ਸਕੂਲ ਚੋਂ ਛੁੱਟੀ ਲੈ ਕੇ ਜਾਂ ਬੱਚਿਆਂ ਨੂੰ ਜਵਾਕਾਂ ਨੂੰ ਕਿ ਇਹਨਾਂ ਦਾ ਫਿਊਚਰ ਹੈ, ਉਹਨਾਂ ਕੰਨੀ ਦੇਖਣਾ ਚਾਹੀਦਾ। ਹਾਂਜੀ, ਜਿਹੜੇ ਕਿਸਾਨ ਨੇ ਬੀਜ ਖਰੀਦਣ ਲੱਗਿਆ ਆਪਣੀ MSP ਨੂੰ ਸੈਂਟਰ ਵੱਲ ਵੇਖਿਆ ਜਾਂ ਪੰਜਾਬ ਦੇ ਜਿਹੜੀਆਂ ਸਬਸਿਡੀਜ਼ ਵੱਲ ਦੇਖਿਆ, ਉਹਨਾਂ ਵੱਲ ਦੇਖਣਾ ਚਾਹੀਦਾ। ਹਾਂਜੀ, ਜਿਹੜਾ ਪੜ੍ਹਿਆ ਲਿਖਿਆ ਵਰਗ ਆ ਉਹਦੇ ਵੱਲ ਧਿਆਨ ਕਰਨਾ ਚਾਹੀਦਾ ਵੀ ਤੁਸੀਂ ਉਹਨੂੰ ਕੀ ਸੈਟੀਸਫੈਕਸ਼ਨ ਦੇ ਰਹੇ ਹੋ ਕਿ ਤੁਹਾਡਾ ਪਾਣੀ ਸਤਰ ਕਿੱਥੋਂ ਤੱਕ ਜਾਣਾ ਚਾਹੀਦਾ, ਕਿੱਥੋਂ ਤੱਕ ਤੁਸੀਂ ਨਹੀਂ ਜਾਣ ਦੇਣਾ। ਹਾਂਜੀ, ਤੁਹਾਡੀਆਂ ਜਿਹੜਾ ਰੋਡ ਟੈਕਸ ਆ ਉਹਨਾਂ ਤੇ ਕੀ ਤੁਸੀਂ ਕੰਟਰੋਲ ਕਰਨਾ। ਸੋ ਇਹ ਗੱਲਾਂ ਬਹੁਤ ਨੇ ਕਰਨ ਵਾਲੀਆਂ, ਪਰ ਇਹ ਹੁਣ ਲੋਕ ਜਿਹੜੇ ਜਾਣਦੇ ਉਹ ਵੀ ਕਰਨੋਂ ਹਟ ਗਏ ਵੀ ਸਾਡੇ ਲੋਕ ਇਹ ਗੱਲਾਂ ਨੂੰ ਬੋਰ ਸਮਝਦੇ ਆ, ਸੁਣਦੇ ਨਹੀਂ, ਤੇ ਲੀਡਰ ਕਹਿੰਦੇ ਆ ਕਿ ਇਹ ਮਾਰਦੇ ਆ। ਸੋ ਇੱਥੇ ਮੋਟੀਆਂ ਮੋਟੀਆਂ ਗੱਲਾਂ ਕਰੋ ਤੇ ਸਾਡੇ ਲੋਕ ਜ਼ਿਆਦਾ ਸਮਝਦੇ ਆ, ਜੋ ਕਿ ਉਹਨਾਂ ਦਾ ਇੱਕ ਮੈਂਟਲ ਲੈਵਲ ਸੈੱਟ ਕਰ ਦਿੱਤਾ ਗਿਆ।
ਬਿਲਕੁਲ। ਸੋ ਵੱਡੀ ਗੱਲ ਇਹ ਆ ਵੀ ਜਿਹੜੀ ਇੰਡੀਵਿਜੂਅਲ ਜ਼ਿੰਮੇਵਾਰੀ ਆ, ਜਿਹੜੇ ਸਾਡੇ ਸੂਝਵਾਨ ਸਰੋਤੇ ਆ, ਜਿਹੜੇ ਉਹਨਾਂ ਦੇ ਜਾਣਕਾਰ ਨੇ, ਮਿੱਤਰ ਪਿਆਰੇ ਨੇ, ਰਿਸ਼ਤੇਦਾਰ ਨੇ, ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਬਹੁਤ ਲਾਜ਼ਮੀ ਆ ਕਿ ਸੁਚੇਤ ਰਹਿਣਾ ਚਾਹੀਦਾ। ਜਿਹੜੇ ਮੁੱਦੇ ਤੁਹਾਡੇ ਆਸ-ਪਾਸ ਸਿੱਖਿਆ ਦੇ ਖੇਤਰ 'ਚ, ਸਿਹਤ ਦੇ ਖੇਤਰ ਦੇ ਵਿੱਚ ਧਿਆਨ ਮੰਗਦੇ ਆ, ਉਹਨਾਂ ਵੱਲ ਤੁਸੀਂ ਆਪ ਵੀ ਨਜ਼ਰਸਾਨੀ ਕਰੋ। ਔਰ ਕੋਈ ਵੀ ਪਾਰਟੀ ਵਾਲਾ Anil Rai ਹੋਣਾਂ ਦੀ ਮਾਸੀ ਦਾ ਪੁੱਤ ਨਹੀਂ। ਇਹ ਵੱਖਰੀ ਗੱਲ ਆ ਵੀ ਕੱਲ੍ਹ ਨੂੰ Anil Rai ਹੋਣੀ ਉੱਥੇ ਗਏ ਹੋਣ ਤੇ ਉਹ ਕਹਿਣ ਵੀ ਕੋਈ ਨਹੀਂ, ਫਲਾਨੀ ਪਾਰਟੀ ਵੱਲੋਂ ਮੈਨੂੰ ਵੀ ਟਿਕਟ ਮਿਲਦੀ ਆ।
ਜੀ।
ਤੇ ਪਰ ਇਹ ਆ ਵੀ ਉਹਨਾਂ ਨੇ ਜਿੰਨਾ ਕੁ ਵਿਸ਼ਲੇਸ਼ਣ ਕੀਤਾ, ਇਹ ਪੰਜਾਬ ਦੇ ਮੁੱਦਿਆਂ ਤੇ ਜ਼ਿਕਰ ਤੇ ਫਿਕਰ ਮੰਨਿਆ ਜਾਵੇ। ਮੈਂ ਉਮੀਦ ਕਰਦਾ ਕਿ ਤੁਸੀਂ ਇਹ ਤੋਂ ਬਹੁਤ ਕੁਝ ਲਾਹਾ ਲਿਆ ਹੋਵੇਗਾ। ਅੱਜ ਸ਼ਾਮ ਨੂੰ 5:30 ਵਜੇ ਇਸ ਗੱਲਬਾਤ ਨੂੰ ਅਸੀਂ ਦੁਬਾਰਾ ਰੀਬ੍ਰੋਡਕਾਸਟ ਕਰਾਂਗੇ। ਤੇ ਰਾਏ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
ਤੁਹਾਡੀ ਮਿਹਰਬਾਨੀ ਭਾਜੀ, ਔਰ ਸਾਰਿਆਂ ਨੂੰ ਇੱਕ ਵਾਰ ਫਿਰ ਨਿੱਘੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਮਿਹਰਬਾਨੀ।
ਔਰ ਫਿਰ ਮਿਲਦੇ ਹਾਂ, ਰੱਬ ਰਾਖਾ।
ਮਿਹਰਬਾਨੀ ਜੀ, ਰੱਬ ਰਾਖਾ। ਦੋਸਤੋ, ਇਹ ਸਨ ਸਾਡੇ ਨਾਲ Anil Rai.